ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡਾ ਆਪਣਾ ਹੋਸਟ ਖੁਸ਼ ਤੇ ਅੱਜ ਅਸੀਂ ਪਹੁੰਚੇ ਹਾਂ ਕੈਲੀਫੋਰਨੀਆ ਦੇ ਇੱਕ ਬਹੁਤ ਖੂਬਸੂਰਤ ਸ਼ਹਿਰ Anaheim ਵਿੱਚ। Anaheim ਦੁਨੀਆ ਦਾ ਇੱਕ ਮਸ਼ਹੂਰ ਸ਼ਹਿਰ ਹੈ ਕਿਉਂਕਿ ਇੱਥੇ ਹੀ ਐਗਜ਼ਿਸਟ ਕਰਦਾ ਹੈ ਕੈਲੀਫੋਰਨੀਆ ਦਾ ਡਿਜ਼ਨੀਲੈਂਡ, ਐਂਡ ਇਹ ਡਿਜ਼ਨੀਲੈਂਡ ਤੁਸੀਂ ਜਾਣਦੇ ਹੋ ਕਿ ਦੁਨੀਆ ਦਾ ਇੱਕ ਸਭ ਤੋਂ ਫੇਮਸ ਟੂਰਿਸਟ ਸਪੌਟ ਹੈ। ਸੋ ਗੱਲ ਕਰਦੇ ਹਾਂ ਤੁਹਾਡੇ ਨਾਲ ਕਿ ਅੱਜ ਦੇ ਟਾਈਮ ਵਿੱਚ ਕਿਸੇ ਵੀ ਜਗ੍ਹਾ ਤੇ ਰਹਿਣ ਲਈ ਤਿੰਨ ਚੀਜ਼ਾਂ ਬੰਦੇ ਲਈ ਬਹੁਤ ਜ਼ਰੂਰੀ ਨੇ: ਇੱਕ ਸੋਹਣਾ ਘਰ, ਇੱਕ ਸੋਹਣੀ ਗੱਡੀ ਤੇ ਤੁਹਾਡੀ ਹੈਲਥ। ਹੈਲਥ ਤੋਂ ਬਿਨਾਂ ਤੁਸੀਂ ਕਿਸੇ ਚੀਜ਼ ਦਾ ਆਨੰਦ ਨਹੀਂ ਮਾਣ ਸਕਦੇ। ਸੋ ਇਹੀ ਤਿੰਨ ਚੀਜ਼ਾਂ ਦੀ ਗਾਰੰਟੀ ਲੈਂਦੇ ਹੋਏ ਤੁਹਾਨੂੰ ਇੱਕ ਚੰਗੇ ਇੰਸ਼ੋਰੈਂਸ ਦੀ ਵੀ ਜ਼ਰੂਰਤ ਹੈ। ਸੋ ਇਹੀ ਇੰਸ਼ੋਰੈਂਸ ਇੰਸ਼ੋਰ ਕਰਦਾ ਕਿ ਤੁਸੀਂ ਆਪਣੀ ਸੋਹਣੀ ਗੱਡੀ, ਆਪਣੇ ਸੋਹਣੇ ਘਰ ਤੇ ਆਪਣੀ ਸੋਹਣੀ ਹੈਲਥ ਨੂੰ ਮੇਨਟੇਨ ਕਰਕੇ ਰੱਖੋ। ਪਰ ਬਹੁਤ ਸਾਰੇ ਲੋਕਾਂ ਦਾ ਇਹ ਸਵਾਲ ਹੁੰਦਾ ਕਿ ਜਦੋਂ ਆਪਾਂ ਇੰਸ਼ੋਰੈਂਸ ਲੱਭਣ ਜਾਂਦੇ ਹਾਂ ਕਿ ਸਾਨੂੰ ਰਿਲਾਇਬਲ ਇੰਸ਼ੋਰੈਂਸ ਏਜੰਟਸ ਤੇ ਇੱਕ ਚੰਗੇ ਪੈਕੇਜਸ ਜੋ ਕਿ ਤੁਹਾਨੂੰ ਚੰਗੀ ਕਵਰੇਜ ਦੇਣ, ਉਹ ਲੱਭਣਾ ਬਹੁਤ ਔਖਾ ਹੁੰਦਾ। ਤੁਹਾਡੀ ਇਸੇ ਪ੍ਰੋਬਲਮ ਦਾ ਹੱਲ ਕਰਦੇ ਹੋਏ ਅੱਜ ਅਸੀਂ ਪਹੁੰਚੇ ਹਾਂ Anaheim with Amrit Insurance Solutions. ਸੋ ਆਪਾਂ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਕ੍ਰਿਸ਼ਨ ਕੁਮਾਰ ਜੀ ਨਾਲ, ਜੋ ਕਿ ਐਜ਼ ਐਨ ਇੰਸ਼ੋਰੈਂਸ ਏਜੰਟ ਕੰਮ ਕਰਦੇ ਨੇ, ਤੇ ਉਹਨਾਂ ਦੀ ਸਰਵਿਸਿਜ਼ ਬਾਰੇ ਗੱਲਬਾਤ ਕਰਾਂਗੇ ਤੇ ਦੇਖ ਸਕਦੇ ਹਾਂ ਤੁਸੀਂ ਕਿਸ ਕਿਸ ਚੀਜ਼ ਦਾ ਲਾਭ ਉਠਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਵਾਗਤ ਹੈ ਤੁਹਾਡਾ Mannat TV ਤੇ। ਤੇ ਅੱਜ ਅਸੀਂ ਪਹੁੰਚੇ ਹਾਂ Amrit Insurance Solutions and ਮੇਰੇ ਨਾਲ ਨੇ Amrit Insurance Solutions ਦੇ ਓਨਰ। ਭਾਜੀ, thanks for having us here.
Thank you.
ਤੇ ਅੱਜ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਤੁਹਾਡਾ ਮੈਸੇਜ ਸਾਡੇ ਵਿਊਅਰਸ ਤੱਕ ਪਹੁੰਚਾ ਸਕੀਏ, ਤੁਹਾਡੀ ਸਰਵਿਸਿਜ਼ ਬਾਰੇ ਦੱਸ ਸਕੀਏ। ਸੋ ਬਿਫੋਰ ਵੀ ਸਟਾਰਟ, ਮੈਂ ਚਾਹੂੰਗਾ ਕਿ ਤੁਸੀਂ ਆਪਣੇ ਬਾਰੇ ਥੋੜ੍ਹਾ ਚਾਨਣਾ ਪਾਓ, ਤੁਸੀਂ ਡਿਸਕ੍ਰਾਈਬ ਕਰੋ ਤੁਹਾਡੀ ਸਰਵਿਸਿਜ਼ ਬਾਰੇ।
Thank you very much ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਕ੍ਰਿਸ਼ਨ ਕੁਮਾਰ। ਅੱਜ ਕੁਸ਼ ਜੀ ਆਏ ਨੇ। Thank you very much for coming to Amrit Insurance field office. ਤੇ ਅਕਸਰ ਤੁਸੀਂ ਦੇਖਿਆ ਹੋਣਾ ਮੈਨੂੰ, ਆਪਾਂ ਕਮਿਊਨਿਟੀ ਦੀ ਸਰਵਿਸ ਲਈ ਆਪਾਂ ਜਿਹੜੇ ਵੀ ਉਹਨਾਂ ਦੇ ਇੰਸ਼ੋਰੈਂਸ ਦੇ ਕੁਐਸਚਨ ਹੁੰਦੇ ਆ ਜਾਂ ਫਿਰ ਜੋ ਕੁਝ ਵੀ ਉਹਨਾਂ ਦੇ ਕੁਐਸਚਨ ਹੁੰਦੇ ਆਪਣੀ ਇੰਸ਼ੋਰੈਂਸ ਨੂੰ ਸਮਝਣ ਦੇ ਲਈ ਆਪਾਂ ਬੂਥ ਲਾਉਂਦੇ ਰਹਿੰਦੇ ਆ ਜਾਂ ਫਿਰ ਆਪਾਂ ਇਸ਼ਤਿਹਾਰ ਕਰਦੇ ਰਹਿੰਦੇ ਆ। ਲੇਕਿਨ ਅੱਜ ਆਪਾਂ ਬਹੁਤ ਸ਼ੁਕਰਗੁਜ਼ਾਰ ਹੈਗੇ ਹਾਂ Mannat TV ਦੇ, ਜਿਨ੍ਹਾਂ ਦੇ ਮਾਧਿਅਮ ਰਾਹੀਂ ਅਸੀਂ ਆਪਾਂ ਆਪਣੀ ਹੋਰ ਕਮਿਊਨਿਟੀ ਤੱਕ, ਜਿਨ੍ਹਾਂ ਤੱਕ ਆਪਾਂ ਨਹੀਂ ਪਹੁੰਚ ਸਕਦੇ ਸੀ, ਉਹਨਾਂ ਤੱਕ ਪਹੁੰਚ ਰਹੇ ਹਾਂ ਜੀ। Thank you very much again ਜੀ।
Thank you very much ਭਾਜੀ। ਭਾਜੀ, ਮੈਂ ਇੱਥੇ ਜਦੋਂ ਇੱਥੇ ਤੁਹਾਡੇ ਕੋਲ ਆ ਰਿਹਾ ਸੀ, ਸੋ ਮੇਰੇ ਬਹੁਤ ਸਾਰੇ ਸਵਾਲ insurance related C and ਆਮ ਸ਼ੋਰ ਕਿ ਮੇਰੇ ਜੋ ਵਿਊਅਰਸ ਨੇ, ਸੋ ਉਹਨਾਂ ਦੇ ਵੀ ਬਹੁਤ ਸਾਰੇ ਸਵਾਲ ਨੇ। ਪਲੀਜ਼ ਉਹਨਾਂ ਨੂੰ ਆਪਣੀ ਸਰਵਿਸਿਜ਼ ਬਾਰੇ ਥੋੜ੍ਹਾ ਡਿਸਕ੍ਰਾਈਬ ਕਰੋਗੇ, ਕੀ ਸਰਵਿਸਿਜ਼ ਆਫਰ ਕਰਦੇ ਹੋ ਤੁਸੀਂ ਇੱਥੇ?
ਠੀਕ ਹੈ ਜੀ, ਬਿਲਕੁਲ ਜੀ। ਸਰਵਿਸਿਜ਼ ਦੇ ਵਿੱਚ ਆਪਾਂ ਜੀ ਇੰਸ਼ੋਰੈਂਸ ਦੇ ਵਿੱਚ ਬੇਸਿਕਲੀ ਜਿਹੜੀ ਆਪਣੀ ਮੇਜਰ ਇੰਸ਼ੋਰੈਂਸਸ ਹੁੰਦੀਆਂ, ਜਿਵੇਂ Auto ਇੰਸ਼ੋਰੈਂਸ ਹੈਗੀ ਆ, ਹੋਮ ਇੰਸ਼ੋਰੈਂਸ ਹੈ, ਹੈਲਥ ਇੰਸ਼ੋਰੈਂਸ ਹੈ, ਉਹ ਸਾਰੀਆਂ ਆਪਾਂ ਕਵਰ ਕਰਦੇ ਹਾਂ। ਤੇ ਉਸ ਤੋਂ ਇਲਾਵਾ ਵੀ ਕਈ ਵਾਰੀ ਕਲਾਇੰਟਸ ਦੇ ਕੁਐਸਚਨ ਹੁੰਦੇ ਆ, ਜਿਹੜੀ ਉਹਨਾਂ ਦੀ ਹੋਰ ਇੰਸ਼ੋਰੈਂਸਸ ਹੁੰਦੀਆਂ, ਜਿਵੇਂ ਰੈਂਟਰਸ ਇੰਸ਼ੋਰੈਂਸ ਹੈ, ਲਾਈਫ ਇੰਸ਼ੋਰੈਂਸ ਹੈ, ਕੋਈ ਹੋਰ ਉਹਨਾਂ ਦੀ ਕੋਈ ਇੰਸ਼ੋਰੈਂਸ ਹੈ, ਤਾਂ ਆਪਾਂ ਉਸ ਚੀਜ਼ ਦੇ ਬਾਰੇ ਵੀ ਉਹਨਾਂ ਨਾਲ ਗੱਲ ਕਰ ਸਕਦੇ ਹਾਂ। ਉਹਨਾਂ ਨੂੰ ਜੇ ਪਾਲਿਸੀ ਉਹਨਾਂ ਨੂੰ ਰਿਵਿਊ ਕਰਨੀ ਹੈ ਤਾਂ ਉਹਨਾਂ ਬਾਰੇ ਵੀ ਆਪਾਂ ਗੱਲ ਕਰ ਸਕਦੇ ਹਾਂ ਜੀ।
ਜੀ ਭਾਜੀ, ਇੰਸ਼ੋਰੈਂਸ ਵਰਲਡ ਵਿੱਚ ਜਦੋਂ ਆਪਾਂ ਐਕਸਪਲੋਰ ਕਰਦੇ ਹਾਂ ਤਾਂ ਸਭ ਤੋਂ ਵੱਡੀ ਮਾਰਕੀਟ ਮੈਨੂੰ ਲੱਗਦਾ Auto ਇੰਸ਼ੋਰੈਂਸ ਦੀ ਹੈ। ਸੋ ਬਹੁਤ ਸਾਰੇ ਸਵਾਲ, ਜਦੋਂ ਵੀ ਕੋਈ ਓਨਰ ਨਵੀਂ ਗੱਡੀ ਲੈਂਦਾ ਹੈ, ਤੁਹਾਡੇ ਅਕੋਰਡਿੰਗ ਕਿੰਨੀ ਕਵਰੇਜ ਆਪਾਂ ਨੂੰ ਜ਼ਰੂਰੀ ਹੈ, ਕੀ ਚੀਜ਼ਾਂ ਧਿਆਨ 'ਚ ਰੱਖਣੀਆਂ ਚਾਹੀਦੀਆਂ, ਮੇਰੇ ਵਿਊਅਰਸ ਨੂੰ ਪਲੀਜ਼ ਚਾਨਣਾ ਪਾਓ।
ਹਾਂਜੀ, ਬਿਲਕੁਲ ਕੁਸ਼ ਜੀ। ਉਹਦੇ 'ਚ ਇਸ ਤਰੀਕੇ ਨਾਲ ਜੀ, ਜਦੋਂ ਆਪਾਂ ਨੂੰ Auto ਇੰਸ਼ੋਰੈਂਸ ਦਾ ਕੁਐਸਚਨ ਆਉਂਦਾ, ਸਭ ਤੋਂ ਪਹਿਲਾਂ ਤਾਂ ਇਹ ਆਉਂਦਾ ਜੀ ਕਿ ਮੈਂ ਤਾਂ ਜੀ $100 ਦੇ ਰਿਹਾ ਜਾਂ $50 ਦੇ ਰਿਹਾ ਤੇ ਤੁਸੀਂ ਕਿੰਨੇ ਕੁ ਕਵਰ ਕਰੋਗੇ ਜੀ? ਤੇ ਉਹਦੇ 'ਚ ਆਪਾਂ ਪਹਿਲਾਂ ਇਹੀ ਕਹੀਦਾ ਕਿ ਭਾਈ, ਜਿਹੜਾ ਤੁਹਾਡਾ ਪਾਲਿਸੀ ਇਸ ਵੇਲੇ ਹੈਗੀ ਆ, ਜੇ ਤੁਸੀਂ ਉਹਨੂੰ ਆਪਾਂ ਰਿਵਿਊ ਕਰ ਲਈਏ ਤਾਂ ਹੋ ਸਕਦਾ ਤੁਹਾਡੇ ਕੋਲ ਜਿਹੜੀ ਇੰਸ਼ੋਰੈਂਸ ਹੈ ਉਹ ਬਿਹਤਰ ਹੋਵੇ। ਜ਼ਰੂਰੀ ਨਹੀਂ ਕਿ ਤੁਹਾਨੂੰ ਹਮੇਸ਼ਾ ਚੇਂਜ ਹੀ ਕਰਨੀ ਪੈਂਦੀ ਹੈ। ਤੇ ਇਸ ਕਰਕੇ ਆਪਾਂ ਕੀ ਕਰੀਦਾ ਕਿ ਪਹਿਲਾਂ ਕਲਾਇੰਟ ਦਾ ਪਾਲਿਸੀ ਜਿਹੜੀ ਆ ਉਹਨੂੰ ਰਿਵਿਊ ਕਰੀਦੀ ਆ ਤਾਂ ਕਿ ਉਸ ਨੂੰ ਆਪਾਂ ਅਸੀਂ ਬਿਹਤਰ ਸੋਲੂਸ਼ਨ ਦੇ ਸਕੀਏ। ਹਾਂਜੀ।
ਸੋ ਇੱਕ ਬਹੁਤ ਸਾਰੇ ਵਿਊਅਰਸ ਦੇ ਮਾਈਂਡ ਵਿੱਚ ਇਹ ਹੁੰਦਾ ਕਿ ਜਦੋਂ ਆਪਾਂ ਇੰਸ਼ੋਰੈਂਸ ਕੋਈ ਲਈ ਦੀ ਹੈ, ਜਿੱਦਾਂ ਮੈਂ ਇੱਕ ਨਵੀਂ ਗੱਡੀ ਪਰਚੇਜ਼ ਕੀਤੀ ਤਾਂ ਮੈਂ ਮਿਨੀਮਮ ਇੰਸ਼ੋਰੈਂਸ ਵੱਲ ਜਾਊਂਗਾ, ਮੈਨੂੰ $19 ਦੀ ਕੋਈ ਇੰਸ਼ੋਰੈਂਸ ਮਿਲ ਗਿਆ ਨਾ, I feel like I'm secure, ਮੇਰੇ ਕੋਲ ਇੰਸ਼ੋਰੈਂਸ ਹੈਗੀ ਹੈ and I'm good to go. And ਉਸੇ ਉਸੇ ਮੌਕੇ ਤੇ ਇੱਕ ਬੰਦਾ ਹੈ ਜੋ ਕਿ ਆਪਣੀ ਗੱਡੀ ਦੀ 150, 200 ਤੋਂ ਜ਼ਿਆਦਾ ਇੰਸ਼ੋਰੈਂਸ ਪੇ ਕਰਦਾ ਪਿਆ। ਸੋ ਦੋ ਇੰਸ਼ੋਰੈਂਸ ਵਿੱਚ ਕੀ ਡਿਫਰੈਂਸ ਹੈ ਭਾਜੀ?
ਉਹਦੇ 'ਚ ਤਾਂ ਪਹਿਲਾ ਡਿਫਰੈਂਸ ਹੈਗਾ ਜੀ ਕਿ ਤੁਸੀਂ ਕਿਹੜੇ ਏਜੰਟ ਨਾਲ ਕੰਮ ਕਰ ਰਹੇ ਹੋ, ਕੀ ਤੁਹਾਨੂੰ ਉਹਨਾਂ ਨੇ ਪੂਰੀ ਤੁਹਾਡੀ ਜਿਹੜੀ ਜਾਣਕਾਰੀ ਹੈ ਪਾਲਿਸੀ ਦੀ ਦਿੱਤੀ ਹੈ, ਕਿਉਂਕਿ ਜ਼ਿਆਦਾਤਰ ਇਹ ਹੁੰਦਾ ਕਿ ਆਪਾਂ ਦੇਖਦੇ ਹਾਂ ਕਿ ਕਲਾਇੰਟ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਹਨਾਂ ਕੋਲ ਇੰਸ਼ੋਰੈਂਸ ਕਿਹੜੀ ਹੈ। ਉਹ ਕਹਿੰਦੇ ਜੀ ਹਾਂਜੀ, ਸਾਡੇ ਤੋਂ ਇੰਸ਼ੋਰੈਂਸ ਹੈਗੀ ਆ।
ਹਾਂ ਹਾਂ
ਲੇਕਿਨ ਇਸੇ ਲਈ ਆਪਾਂ ਹਮੇਸ਼ਾ ਕਹੀਦਾ ਕਿ ਭਾਈ, ਜੋ ਕੁਝ ਵੀ ਤੁਹਾਡੀ ਇੰਸ਼ੋਰੈਂਸ ਹੈਗੀ ਆ ਉਹਨੂੰ ਸਾਡੇ ਕੋਲ ਭੇਜ ਦਿਓ, ਆਪਾਂ ਉਹਨੂੰ ਰਿਵਿਊ ਕਰ ਲੈਂਦੇ ਆ ਤੇ ਜੇ ਜਿਹੜੀ ਵੀ ਕਮੀ ਦੀ ਜ਼ਰੂਰਤ ਹੈ, ਪਹਿਲਾਂ ਤੁਹਾਨੂੰ ਪਾਲਿਸੀ ਸਮਝਾਵਾਂਗੇ, ਫਿਰ ਉਸ ਤੋਂ ਆਪਾਂ ਸਮਝਾਵਾਂਗੇ ਆਪਾਂ ਕੀ ਆਫਰ ਕਰ ਰਹੇ ਹਾਂ, then you can decide.
ਮੈਨੂੰ ਰਿਅਲਾਈਜ਼ ਹੋਇਆ ਕਿ ਓਵਰ ਦਾ ਟਾਈਮ ਜਦੋਂ ਮੈਂ ਆਪਣੇ ਦੋਸਤਾਂ ਨਾਲ ਗੱਲ ਕੀਤੀ ਇੰਸ਼ੋਰੈਂਸਸ ਬਾਰੇ, ਮੈਨੂੰ ਲੱਗਦਾ ਹੈ ਕਿ ਬਹੁਤ ਸਾਰੇ ਕਸਟਮਰਸ ਜਿਨ੍ਹਾਂ ਨੇ ਇੰਸ਼ੋਰੈਂਸਸ ਕਲੇਮ ਕੀਤੀਆਂ ਨੇ ਜਾਂ ਇੰਸ਼ੋਰੈਂਸਸ ਜਿਨ੍ਹਾਂ ਨੇ ਹਲੇ ਲਈਆਂ ਹੀ ਨੇ, they didn't have a full information. So ਭਾਜੀ, ਤੁਹਾਨੂੰ ਕੀ ਲੱਗਦਾ ਕਿ ਜਦੋਂ ਕੋਈ ਨਵੀਂ ਇੰਸ਼ੋਰੈਂਸ ਲੈਂਦੇ ਹਾਂ, ਆਪਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਕਿਹੜੇ ਕੁਐਸਚਨਸ ਆਪਣੇ ਇੰਸ਼ੋਰੈਂਸ ਏਜੰਟ ਨੂੰ ਆਪਾਂ ਨੂੰ ਪੁੱਛਣੇ ਚਾਹੀਦੇ ਨੇ?
ਉਹਦੇ ਚ ਪਹਿਲਾਂ ਤਾਂ ਮੈਂ ਕਹਾਂਗਾ ਜੀ ਕਿ ਪਹਿਲਾਂ ਤੁਹਾਨੂੰ ਆਪਣੀ ਲੋੜ ਦੀ ਪਤਾ ਹੋਵੇ ਕਿ ਤੁਹਾਨੂੰ ਕਿੰਨੇ ਕੁ ਦੀ ਇੰਸ਼ੋਰੈਂਸ ਚਾਹੀਦੀ ਹੈ ਨਾ। ਲੈਟਸ ਸੇ ਹੁਣ ਮੈਂ ਕਈ ਵਾਰੀ ਦੇਖਿਆ, ਮੇਰੇ ਕੋਲ ਕੁਐਸਚਨ ਆਉਂਦੇ, ਗੱਡੀਆਂ ਬੰਦੇ ਕੋਲ ਰੇਂਜ ਹੈਗੀ ਆ 60,000 ਦੀ, ਲੱਖ ਡਾਲਰ ਦੀ, ਤੇ ਉਹਨਾਂ ਦੀ ਕਵਰੇਜ 15,000 ਦੀ ਨਾ। ਤੇ ਹੁਣ ਅਮਰੀਕਾ ਦੇ ਰੂਲ ਹੈਗੇ ਆ, ਜੇ ਤੁਸੀਂ ਲੈਟਸ ਸੇ ਰੱਬ ਨਾ ਕਰੇ ਕਿਸੇ ਦੇ ਹੈਪਨ ਹੁੰਦਾ ਆ, ਤਾਂ ਕਲੇਮ ਕੀ ਹੁੰਦਾ ਕਿ ਫਿਰ ਜਿਹੜਾ ਜੋ ਕੁਝ ਵੀ ਐਕਸਟਰਾ ਉਹ ਕਲਾਇੰਟ ਦੇ ਸਿਰ ਤੇ ਪੈ ਜਾਂਦਾ ਜੀ, ਹਨਾ, ਤੇ ਉਹਨਾਂ ਦੀ ਕੋਈ ਭਰਪਾਈ ਨਹੀਂ ਹੈਗੀ। ਇਸ ਕਰਕੇ ਆਪਾਂ ਚਾਹਾਂਗੇ ਕਿ ਹਮੇਸ਼ਾ ਤੁਹਾਨੂੰ ਪਤਾ ਹੋਵੇ ਕਿ ਤੁਹਾਡੇ ਕੋਲ ਕਿੰਨੀ ਇੰਸ਼ੋਰੈਂਸ ਹੈਗੀ ਹੈ ਤੇ ਕਿੰਨੀ ਚਾਹੀਦੀ ਹੈ।
ਜੀ।
ਹਾਂਜੀ।
ਸੋ ਹੁਣ ਜਿਵੇਂ ਇੱਕ ਗੱਡੀ ਦੀ ਗੱਲ ਕਰਦੇ ਹਾਂ, ਇੱਕ ਗੱਡੀ ਦੀ ਕਾਸਟ ਮੰਨ ਲਓ 60,000 ਆਪਾਂ ਗੱਡੀ ਦਾ ਪ੍ਰਾਈਸ ਕਹਿੰਦੇ ਪਏ ਆ, ਐਂਡ ਤੁਹਾਡੇ ਹਿਸਾਬ ਨਾਲ ਜਿਹੜਾ ਇੱਕ ਥ੍ਰੈਸ਼ਹੋਲਡ ਵੈਲਿਊ ਹੈ ਜੋ ਇੰਸ਼ੋਰੈਂਸ ਦੀ ਹੋਣੀ ਚਾਹੀਦੀ ਹੈ, is it by percentage ਜਾਂ ਕਿੰਨੀ ਇੱਕ ਮਿਨੀਮਮ ਵੈਲਿਊ ਇੱਕ ਕਾਰ ਓਨਰ ਨੂੰ ਚਾਹੀਦੀ ਹੁੰਦੀ ਹੈ ਆਪਣੀ ਗੱਡੀ ਲਈ?
ਪਹਿਲੀ ਤਾਂ ਹੈਗੀ ਜੀ ਕਿ ਉਹਨਾਂ ਦੀ, let's say God again, God forbid, ਜੇ ਉਹਨਾਂ ਦੀ ਗੱਡੀ ਨੂੰ ਕੁਝ ਹੁੰਦਾ ਤੇ ਕੀ ਉਹਨਾਂ ਦੀ ਗੱਡੀ ਰਿਪੇਅਰ ਕਰੇਗੀ ਇੰਸ਼ੋਰੈਂਸ? ਤੇ ਉਸ ਤੋਂ ਬਾਅਦ ਹੈਗਾ ਕਿ ਕਈ ਵਾਰੀ ਹਰੇਕ ਦੀ ਨਾ ਨੀਡ ਡਿਫਰੈਂਟ ਹੁੰਦੀ ਹੈ ਜੀ। ਕਈ ਹੈਗੇ ਜਿੱਦਾਂ ਆਪਣੇ ਪੰਜਾਬੀ ਭਰਾ ਹੈਗੇ, ਆਪਣੀ ਇੰਡੀਅਨ ਹੈਗੇ, ਆਪਣੀ ਕਮਿਊਨਿਟੀ ਜਿਹੜੀ ਹੈਗੀ ਆ, ਉਹ ਜ਼ਿਆਦਾਤਰ ਆਪਣੇ ਸਮਾਲ ਬਿਜ਼ਨਸ ਓਨਰ ਹੁੰਦੇ ਨਾ।
ਹਾਂਜੀ।
ਤੇ ਕਈ ਵਾਰ ਇਹ ਨਹੀਂ ਹੈਗਾ ਕਿ ਸਾਡੀ ਗੱਡੀ ਹੈਗੀ 60,000 ਦੀ, ਆਪਾਂ 60,000 ਦੀ ਕਵਰੇਜ ਲੈ ਲਈ। ਤੇ ਕਈ ਵਾਰੀ ਸਾਨੂੰ ਜਿੱਦਾਂ ਹੁਣ ਉਹਨਾਂ ਦੇ ਘਰ ਹੈਗੇ ਆ, ਬਿਜ਼ਨਸ ਹੈਗੇ ਆ, ਤੇ ਕਈ ਵਾਰੀ ਕਲੇਮ ਉਸ ਤੇ ਵੀ ਆ ਸਕਦਾ ਹੈ ਨਾ ਜੀ। ਤੇ ਇਸ ਕਰਕੇ ਹਮੇਸ਼ਾ ਕਲਾਇੰਟ ਨੂੰ ਆਪਾਂ ਨੀਡ ਐਨਾਲਿਸਿਸ ਕਰੀਦਾ ਕਿ ਉਹਨਾਂ ਨੂੰ ਕਿੰਨੀ ਜ਼ਰੂਰਤ ਹੈਗੀ ਹੈ ਤਾਂ ਕਿ ਆਪਾਂ ਬਿਹਤਰ ਪਲਾਨ ਦੇ ਸਕੀਏ। ਕਈ ਵਾਰ ਸਾਡੇ ਕੋਲ ਨਹੀਂ ਵੀ ਹੁੰਦਾ ਤਾਂ ਵੀ ਆਪਾਂ ਉਹਨਾਂ ਨੂੰ ਰੈਫਰ ਕਰ ਦਈਦਾ ਕਿ ਭਈ ਆਹ ਚੀਜ਼ਾਂ ਹੈਗੀਆਂ, ਤੁਸੀਂ ਮਾਰਕੀਟ 'ਚ ਦੇਖ ਸਕਦੇ ਹੋ। ਇਹ ਨਹੀਂ ਕਿ ਆਪਾਂ ਹਮੇਸ਼ਾ ਕਲਾਇੰਟ ਨੂੰ ਕਲੋਜ਼ ਹੀ ਕਰਨਾ ਚਾਹੁੰਦੇ ਹਾਂ ਤੇ ਆਪਣੇ ਪੈਸੇ ਬਣਾਉਣਾ ਚਾਹੁੰਦੇ ਹਾਂ।
ਜੀ ਜੀ ਸੋ ਮੈਂ ਵਿਊਅਰਸ ਨੂੰ ਇੱਕ ਵਾਰ ਦੱਸਣਾ ਚਾਹੁੰਦਾ ਕਿ ਅੰਮ੍ਰਿਤ ਇੰਸ਼ੋਰੈਂਸ ਸੋਲੂਸ਼ਨਸ ਤੇ ਆ ਕੇ ਤੁਸੀਂ ਆਪਣੇ ਜਨਰਲ ਇਨਕੁਆਇਰੀਜ਼ ਵੀ ਸੋਲਵ ਕਰ ਸਕਦੇ ਹੋ। ਬਹੁਤ ਸਾਰੇ ਕੁਐਸਚਨਸ ਇਦਾਂ ਦੇ ਹੁੰਦੇ ਨੇ ਕਿ ਫੀਲਡ ਐਕਸਪਰਟ ਤੋਂ ਬਿਨਾਂ ਤੁਸੀਂ ਉਹ ਨਹੀਂ ਸੋਲਵ ਕਰ ਸਕਦੇ। ਸੇਮ ਐਜ਼ ਅ ਪਰਸਨ, ਅਗਰ ਮੈਂ ਕਾਰ ਓਨਰ ਹਾਂ ਤਾਂ ਮੇਰੇ ਕੋਲ ਕੁਝ ਇਦਾਂ ਦੇ ਕੁਐਸਚਨਸ ਹੋਣਗੇ ਜੋ as a owner of the car ਮੈਨੂੰ ਨਹੀਂ ਪਤਾ ਹੋਣਗੇ, ਬਟ ਮੇਰਾ ਇੰਸ਼ੋਰੈਂਸ ਏਜੰਟ ਹੀ ਮੈਨੂੰ ਸਹੀ ਗਾਈਡ ਕਰ ਸਕਦਾ। ਇੱਕ ਸਭ ਤੋਂ ਵੱਡਾ ਕੁਐਸਚਨ ਜੋ ਸਾਰੇ ਆਪਣੇ ਦਿਮਾਗ ਵਿੱਚ ਹੋਲਡ ਕਰਦੇ ਨੇ, ਜਸਟ ਇਨ ਕੇਸ ਭਾਜੀ, ਮੰਨ ਲਓ ਆਮ ਡਰਾਈਵਿੰਗ ਤੇ ਮੇਰੀ ਕਾਰ ਨੂੰ ਕੋਈ ਹਿੱਟ ਕਰਦਾ ਜਾਂ ਬਾਈ ਅਨਫੋਰਚੂਨੇਟਲੀ ਐਕਸੀਡੈਂਟ ਹੁੰਦਾ, ਸੋ ਮੈਂ ਇੰਸ਼ੋਰੈਂਸ ਕਲੇਮ ਕਰਨ ਦੀ ਪ੍ਰੋਸੈਸ ਕਿੰਨੀ ਕੁ ਈਜ਼ੀ ਹੁੰਦੀ ਹੈ ਤੁਹਾਡੇ ਨਾਲ? ਉਹਦੇ ਵਿੱਚ ਕੀ ਚੀਜ਼ਾਂ ਧਿਆਨ 'ਚ ਰੱਖਣੀਆਂ ਪੈਂਦੀਆਂ ਨੇ?
ਠੀਕ ਹੈ ਜੀ। ਉਹਦੇ ਲਈ ਸਭ ਤੋਂ ਪਹਿਲਾਂ ਤਾਂ ਪਤਾ ਹੋਣਾ ਚਾਹੀਦਾ ਹੈ ਕਿ ਤੁਹਾਡੇ ਕੋਲ ਕੀ ਇੰਸ਼ੋਰੈਂਸ ਹੈਗੀ ਹੈ। Are you covered by your insurance? ਕੀ ਤੁਹਾਡੇ ਕੋਲ ਕੰਪਰੀਹੈਂਸਿਵ ਇੰਸ਼ੋਰੈਂਸ ਹੈ, ਕੋਲੀਜ਼ਨ ਇੰਸ਼ੋਰੈਂਸ ਹੈ, ਕੀ ਤੁਹਾਡੇ ਕੋਲ ਹੈਗੀ ਆ? ਤੇ ਉਸ ਤੋਂ ਬਾਅਦ ਹੈ ਕਈ ਵਾਰੀ ਜਿੱਦਾਂ ਹੁਣ ਕਲਾਇੰਟ ਦਾ ਕੁਐਸਚਨ ਹੁੰਦਾ ਕਿ ਭਾਈ ਮੈਂ ਫਲਾਣੇ ਏਜੰਟ ਨਾਲ ਕੰਮ ਕਰ ਰਿਹਾ ਸੀ, ਉਹਨੇ ਕਿਹਾ ਕਿ ਆਓ ਤੁਹਾਡੇ ਕੋਲ 800 ਨੰਬਰ ਦਿੱਤਾ ਹੈ, ਇਹਨਾਂ ਨੂੰ ਫੋਨ ਕਰ ਲਿਓ। ਲੇਕਿਨ ਆਪਣੀ ਜਿਹੜੀ ਭੋਲੀ ਕਮਿਊਨਿਟੀ ਹੈਗੀ, ਉਹਨਾਂ ਨੂੰ ਜ਼ਿਆਦਾਤਰ ਤਾਂ ਨਹੀਂ ਪਤਾ ਹੁੰਦਾ ਕਿ ਕਰਨਾ ਕੀ ਹੈ। ਜਦੋਂ ਅਸੀਂ ਇੰਸ਼ੋਰੈਂਸ ਵਿੱਚ ਨਹੀਂ ਸੀਗੇ, ਸਾਡਾ ਵੀ ਇਹੀ ਕੁਐਸਚਨ ਸੀ ਭਈ ਹੈਪਨ ਹੋ ਗਿਆ, ਹੁਣ ਕੀ ਕਰੀਏ? ਇਸ ਲਈ ਉਹ ਕੀ ਕਰਦੇ, ਏਜੰਟ ਨੂੰ ਫੋਨ ਕਰਦੇ ਆ। ਤੇ you are feel free, ਕਦੇ ਵੀ ਤੁਸੀਂ, ਰੱਬ ਨਾ ਕਰੇ ਕਦੇ ਇਦਾਂ ਦਾ ਹੈਪਨ ਹੋਵੇ, ਲੇਕਿਨ ਤੁਸੀਂ ਆਫਿਸ ਤੇ ਫੋਨ ਕਰ ਸਕਦੇ ਹੋ 805-803-0181, ਤੇ ਜਿੰਨੀ ਕਿ ਸਾਡੇ ਕੋਲ ਗਾਈਡੈਂਸ ਹੈਗੀ, ਆਪਾਂ ਤੁਹਾਨੂੰ ਜ਼ਰੂਰ ਗਾਈਡ ਕਰਾਂਗੇ ਜੀ।
The best ਗੱਲ ਮੈਂ ਆਪਣੇ ਆਡੀਅੰਸ ਨੂੰ ਦੱਸਣਾ ਚਾਹਾਂਗਾ ਕਿ Anaheim ਵਿੱਚ ਭਾਜੀ ਸਰਵਿਸਿਜ਼ ਪ੍ਰੋਵਾਈਡ ਕਰਦੇ ਨੇ, ਬਟ ਭਾਜੀ ਦੀ ਸਰਵਿਸਿਜ਼ ਥਰੂ ਆਊਟ ਆਫਿਸ ਹੀ ਨਹੀਂ, ਆਲ ਓਵਰ ਦ ਕੈਲੀਫੋਰਨੀਆ। ਤੁਸੀਂ ਜਿੱਥੇ ਵੀ ਚਾਹੋ, ਤੁਸੀਂ ਭਾਜੀ ਦੇ ਆਫਿਸ ਵਿੱਚ ਕਾਲ ਕਰਕੇ ਉਹਨਾਂ ਨੂੰ ਵਨ ਔਨ ਵਨ ਕੰਸਲਟੇਸ਼ਨ ਲੈ ਕੇ ਤੁਸੀਂ ਉਹਨਾਂ ਦੀ ਸਰਵਿਸਿਜ਼ ਅਵੇਲ ਕਰ ਸਕਦੇ ਹੋ। ਸੋ ਇਸੇ ਨਾਲ ਹੀ ਭਾਜੀ, ਇਸ ਗੱਲ ਤੇ ਤੁਹਾਡਾ ਬਹੁਤ ਬਹੁਤ thank you. ਮੇਰੇ ਬਹੁਤ ਸਾਰੇ ਵਿਊਅਰਸ ਨੂੰ ਨਹੀਂ ਆਟੋ ਇੰਸ਼ੋਰੈਂਸ ਦਾ ਪਤਾ ਸੀ, even myself as well.
Welcome ਜੀ।
So I'm a new car owner.
ਹਾਂਜੀ,
ਮੇਰੇ ਲਈ ਇਨਫੋਰਮੇਸ਼ਨ ਬਹੁਤ ਇੰਪੋਰਟੈਂਟ ਸੀ ਐਂਡ I believe ਜੋ ਇਹ ਵੀਡੀਓ ਦੇਖ ਰਹੇ ਨੇ, ਉਹਨਾਂ ਲਈ ਸਭ ਲਈ ਬਹੁਤ ਜ਼ਰੂਰੀ ਹੈ। ਸੋ ਇਸੇ ਨਾਲ ਹੀ ਭਾਜੀ, ਅੱਗੇ ਵਧਦੇ ਹੋਏ ਆਪਾਂ ਹੁਣ ਗੱਲ ਕਰਾਂਗੇ ਹੋਮ ਇੰਸ਼ੋਰੈਂਸ ਦੀ।
thank you ਜੀ। ਹਾਂਜੀ।
ਸੋ ਬਹੁਤ ਸਾਰੇ ਇਦਾਂ ਦੇ ਸਵਾਲ ਹੋਮ ਇੰਸ਼ੋਰੈਂਸ ਵਿੱਚ ਵੀ ਹੈਗੇ ਨੇ ਜੋ ਵਿਊਅਰਸ ਦੱਸਣਾ ਚਾਹੁੰਦੇ ਨੇ। ਹੁਣ ਭਾਜੀ, ਵਿਊਅਰਸ ਨੂੰ ਆਪਾਂ ਲੈ ਕੇ ਚੱਲਦੇ ਹਾਂ ਹੋਮ ਇੰਸ਼ੋਰੈਂਸਸ ਵੱਲ। ਸੋ ਬਹੁਤ ਸਾਰੀ ਇਨਫੋਰਮੇਸ਼ਨ ਇਦਾਂ ਦੀ ਹੈਗੀ ਹੈ ਜਿਹੜੀ ਸ਼ਾਇਦ ਆਪਣੇ ਵਿਊਅਰਸ ਨੂੰ ਹੋਮ ਇੰਸ਼ੋਰੈਂਸ ਬਾਰੇ ਨਹੀਂ ਪਤਾ ਹੋਣੀ, ਕਿਉਂਕਿ ਮਾਈਸੈਲਫ ਬੀਇੰਗ ਮਾਈਸੈਲਫ, ਮੈਂ ਇਸ ਡੋਮੇਨ ਵਿੱਚ ਕੋਈ ਇਨਫੋਰਮੇਸ਼ਨ ਨਹੀਂ ਰੱਖਦਾ। ਸੋ ਮੈਂ ਐਕਸਪੈਕਟ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੋਂ ਆਪਣੇ ਵਿਊਅਰਸ ਨੂੰ ਹੋਮ ਇੰਸ਼ੋਰੈਂਸ ਬਾਰੇ ਬਹੁਤ ਸਾਰੀ ਇਨਫੋਰਮੇਸ਼ਨ ਮਿਲੇਗੀ। ਸੋ ਭਾਜੀ, ਪਲੀਜ਼ ਓਵਰ ਟੂ you.
ਹਾਂਜੀ, ਠੀਕ ਹੈ ਜੀ। ਸਹੀ ਗੱਲ ਹੈ ਜੀ। ਉਹਦੇ ਚ ਨਾ ਜੀ ਪਹਿਲਾਂ ਤਾਂ ਅੱਜ ਕੱਲ ਜਿੱਦਾਂ ਹੁਣ ਪਿੱਛੇ ਜੇ ਆਪਣੇ ਐਲਏ ਚ ਫਾਇਰ ਹੋਈ ਸੀਗੀ, ਤੇ ਉਹਦੇ ਕਰਕੇ ਕਈ ਘਰ ਜਿਹੜੇ ਹੈਗੇ ਆ ਅਨਇੰਸ਼ੋਰਡ, ਅੱਜ ਵੀ ਅਨਇੰਸ਼ੋਰਡ ਘੁੰਮ ਰਹੇ ਆ। ਤੇ ਉਹਦੇ ਕਰਕੇ ਈਵਨ ਰੀਸੈਂਟਲੀ ਪਿਛਲੇ ਹਫਤੇ ਇੱਕ ਕੁਐਸਚਨ ਆਇਆ ਸੀਗਾ ਜੀ ਕਿ ਉਹਨਾਂ ਕੋਲ ਜਿਹੜਾ ਆਪਣਾ ਕੈਲੀਫੋਰਨੀਆ ਫੇਅਰ ਪਲਾਨ ਹੈ, ਸਿਰਫ ਉਹੀ ਹੈਗਾ ਤੇ ਬਾਕੀ ਉਹਨਾਂ ਕੋਲ ਵੈਸੇ ਹੋਮ ਇੰਸ਼ੋਰੈਂਸ ਨਹੀਂ ਹੈਗੀ। ਤੇ ਜੇ ਕਿਸੇ ਵੀ ਵਿਊਅਰ ਦਾ ਕੁਐਸਚਨ ਹੈਗਾ ਤਾਂ ਆਪਾਂ ਉਹਨਾਂ ਨੂੰ ਪਹਿਲਾਂ ਪੁੱਛੀਦਾ ਕਿ ਤੁਹਾਡੇ ਕੋਲ ਇੰਸ਼ੋਰੈਂਸ ਹੈਗੀ ਹੈ ਇਸ ਵੇਲੇ, ਤੇ ਜਿਹੜੀ ਹੈਗੀ ਆਪਾਂ ਉਹਨੂੰ ਫਿਰ ਕੰਪੇਅਰ ਕਰ ਸਕਦੇ ਹਾਂ। ਤੇ ਉਸ ਤੋਂ ਬਾਅਦ ਜਿੱਦਾਂ ਹੁਣ ਜਿਹੜੇ ਨਵੇਂ ਹੁੰਦੇ ਆ, ਆਪਾਂ ਕਰ ਲੈਂਦੇ ਆ, ਉਹਦੇ ਚ ਕੁਐਸਚਨ ਆਉਂਦਾ ਕਿ what is home insurance? ਤੇ ਹੋਮ ਇੰਸ਼ੋਰੈਂਸ ਕੀ ਹੈਗੀ ਆ? Home insurance protects a home, personal belongings, And the homeowner from their financial losses due to damage, theft or liability claims. ਤੇ ਇਹੀ ਚੀਜ਼ ਹੈਗੀ ਜਦੋਂ ਆਪਾਂ ਇਸੇ ਕਰਕੇ ਜਿਹੜਾ ਕਈ ਵਾਰ ਸਾਨੂੰ ਬੰਡਲ ਵੀ ਬਣਾਉਣਾ ਪੈਂਦਾ ਹੈ Auto ਤੇ ਹੋਮ ਦਾ, ਕਿਉਂਕਿ ਉਹਦੇ ਚ ਕਈ ਵਾਰੀ Auto ਇੰਸ਼ੋਰੈਂਸ ਤੋਂ ਤੁਹਾਨੂੰ ਹੋਮ ਇੰਸ਼ੋਰੈਂਸ ਤੇ ਵੀ ਕਲੇਮ ਪੈ ਜਾਂਦਾ ਜੀ।
ਸੋ ਤੁਸੀਂ ਗੱਲ ਕੀਤੀ ਬੰਡਲ ਦੀ, ਸੋ ਉਹ ਬੰਡਲ ਬੇਸਿਕਲੀ ਆਪਾਂ ਹੋਮ ਇੰਸ਼ੋਰੈਂਸ ਤੇ Auto ਇੰਸ਼ੋਰੈਂਸ ਦਾ ਇੱਕ ਬੰਡਲ ਤੁਸੀਂ ਐਜ਼ ਅ ਸਰਵਿਸ ਪ੍ਰੋਵਾਈਡ ਕਰਦੇ ਹੋ। ਸੋ ਉਹਦੇ ਵਿੱਚ ਭਾਜੀ ਮੈਂ ਪੁੱਛਣਾ ਚਾਹੂੰਗਾ, ਹੋਮ ਦੇ ਕਿਹੜੇ ਜਿਹੜੀ ਇੱਦਾਂ ਦੀਆਂ ਕਵਰੇਜਸ ਨੇ ਜਿਹੜੀਆਂ ਅਵੇਲੇਬਲ ਹੁੰਦੀਆਂ ਤੁਹਾਡੇ ਬੰਡਲ ਵਿੱਚ?
ਉਹਦੇ ਚ ਜ਼ਿਆਦਾਤਰ ਮਤਲਬ ਹਰ ਕੋਈ ਨਹੀਂ ਐਲੀਜੀਬਲ ਹੁੰਦਾ, ਲੇਕਿਨ ਆਪਾਂ ਨੂੰ ਕਈ ਵਾਰੀ ਦੇਖਣਾ ਪੈਂਦਾ ਕਿ ਕਿਹੜੀ ਕੰਪਨੀ ਆਫਰ ਕਰ ਰਹੀ ਹੈ Auto ਤੇ ਹੋਮ। ਕਈ ਵਾਰੀ ਉਹਨਾਂ ਦਾ Auto ਇੰਸ਼ੋਰੈਂਸ ਕਿਸੇ ਹੋਰ ਨਾਲ ਕੰਪਨੀ ਨਾਲ ਵਧੀਆ ਆਉਂਦਾ ਤੇ ਹੋਮ ਇੰਸ਼ੋਰੈਂਸ ਦਾ ਕਿਸੇ ਹੋਰ ਕੰਪਨੀ ਨਾਲ। ਤੇ ਇਸ ਕਰਕੇ ਜੇ ਸਿੰਪਲ ਆਨਸਰ ਦਈਏ ਆਪਾਂ ਤਾਂ ਕਿ what does a standard homeowner policy cover, ਹੈ ਨਾ ਜੀ? ਤੇ ਉਹਦੇ ਲਈ ਹੈਗਾ ਕਿ it covers ਡਵੈਲਿੰਗ, ਜਿਹੜਾ ਸਟਰਕਚਰ ਹੁੰਦਾ ਜੀ, ਤੇ ਉਸ ਤੋਂ ਬਾਅਦ ਹੈ personal property, personal liability, loss of use, ਕਿ ਕਈ ਵਾਰੀ ਹੁੰਦਾ ਕਿ ਜਿਵੇਂ ਘਰ ਚੋਂ ਉਹਨੂੰ ਮੂਵ ਕਰਨਾ ਪੈਂਦਾ ਹੈ ਇਨ ਕੇਸ ਆਫ ਜੇ ਉਹਨਾਂ ਦੀ ਉੱਥੇ ਘਰ ਨਹੀਂ ਰਹਿਣ ਯੋਗ ਹੈਗਾ, ਤੇ ਐਡੀਸ਼ਨਲ ਲਿਵਿੰਗ ਐਕਸਪੈਂਸ ਹੁੰਦੇ ਜੀ ਉਹ, ਤੇ ਉਸ ਤੋਂ ਬਾਅਦ ਮੈਡੀਕਲ ਪੇਮੈਂਟਸ ਜੇ ਕੋਈ ਕੱਲ੍ਹ ਨੂੰ ਕਲੇਮ ਕਰਦਾ ਜੀ ਤਾਂ।
ਠੀਕ ਹੈ। ਆਪਾਂ ਜੀ, ਇਨ ਕੇਸਿਸ ਆਫ ਥੈਫਟ ਬਹੁਤ ਸਾਰੀ ਸਿਚੁਏਸ਼ਨਸ ਹੁੰਦੀਆਂ। ਕੈਲੀਫੋਰਨੀਆ ਦੇ ਕੁਝ ਏਰੀਆਜ਼ ਇੱਦਾਂ ਦੇ ਹੈਗੇ ਨੇ ਜਿੱਥੇ ਬਰਗਲਰੀਜ਼ ਬਹੁਤ ਆਮ ਹੈਗੀਆਂ ਨੇ, ਜਿੱਥੇ people break into the houses. So ਇਹੋ ਜਿਹੀ ਜਗ੍ਹਾ ਲਈ ਤੁਹਾਨੂੰ ਲੱਗਦਾ ਕਿ ਸਪੈਸੀਫਿਕ ਕੈਟਾਗਰੀ ਆਫ ਕਵਰੇਜ ਜ਼ਿਆਦਾ ਮੈਟਰ ਕਰਦੀ ਹੈ, ਇੱਦਾਂ ਦੀ ਕੋਈ ਚੀਜ਼ ਐਗਜ਼ਿਸਟ ਕਰਦੀ ਹੈ?
ਹਾਂਜੀ, ਉਹਦੇ ਲਈ ਫਿਰ ਸਾਨੂੰ ਕਈ ਵਾਰੀ ਸਪੈਸ਼ਲ ਪਾਲਿਸੀ ਬਣਾਉਣੀ ਪੈਂਦੀ ਆ ਤੇ ਉਹਦੇ ਵਿੱਚ ਆਪਾਂ ਫਿਰ ਕਲਾਇੰਟ ਦੀ ਨੀਡ ਦੇ ਮੁਤਾਬਕ ਉਹਨਾਂ ਨੂੰ ਆਪਾਂ ਕੋਟ ਕਰ ਸਕਦੇ ਹਾਂ ਜੀ।
ਹੂੰ ਹੂੰ ਸੋ ਮੇਰਾ ਸਵਾਲ ਐਗਜ਼ੈਕਟਲੀ ਸੀਗਾ ਇਹ, ਜਿਹੜੀ LA fires ਪਿਛਲੇ ਸਾਲ ਹੋਈਆਂ ਸੀ, ਸੋ ਉਸ ਮੌਕੇ ਤੇ I believe ਕਿ ਫਾਇਰ ਇੰਸ਼ੋਰੈਂਸ, ਜਿਹੜੇ ਫਾਇਰ ਰਿਲੇਟਡ ਕਵਰੇਜ ਸੀਗੀ, ਤੇ ਉਹਦੇ ਕਲੇਮ ਲੈਣ ਵਿੱਚ ਲੋਕ ਅੱਜ ਵੀ ਫਸੇ ਹੋਏ ਨੇ।
ਹਾਂਜੀ। ਹਾਂਜੀ।
ਬਹੁਤ ਸਾਰੀ ਜਗ੍ਹਾ ਤੇ ਅੱਜ ਵੀ ਉਹ ਕਲੇਮਸ ਲੋਕਾਂ ਨੂੰ ਨਹੀਂ ਮਿਲੇ। ਕੀ ਉਹ ਕਵਰੇਜ ਦੀ ਪ੍ਰੋਬਲਮ ਸੀ, ਕੀ ਉਹ ਇੱਕ ਪ੍ਰੋਸੈਸ ਦਾ ਫਾਲਟ ਹੈ ਜਿਹੜੀ ਉਹਨਾਂ ਨੂੰ ਅੱਜ ਤੱਕ ਵੀ ਉਹ ਕਲੇਮ ਫਾਈਲ ਨਹੀਂ ਕਰ ਪਾਏ?
ਅਗੇਨ ਉਹ ਚੀਜ਼ ਥੋੜੀ ਦੱਸਣੀ ਮੁਸ਼ਕਲ ਹੋਏਗੀ ਕਿਉਂਕਿ ਉਹਨਾਂ ਕੋਲ ਉਸ ਵੇਲੇ ਕਿਹੜੀ ਪਾਲਿਸੀ ਸੀ। ਇਸੇ ਲਈ ਆਪਾਂ ਹਮੇਸ਼ਾ ਇਹ ਕਹਿੰਦੇ ਹਾਂ ਕਿ ਤੁਹਾਨੂੰ ਪਤਾ ਹੋਵੇ ਕਿ ਤੁਹਾਡੇ ਕੋਲ ਪਾਲਿਸੀ ਕਿਹੜੀ ਹੈਗੀ ਆ। ਜੇ ਨਹੀਂ ਹੈਗੀ, ਜੇ ਤੁਹਾਨੂੰ ਨਹੀਂ ਪਤਾ ਹੈਗਾ ਕਿ ਤੁਹਾਡੀ ਪਾਲਿਸੀ ਕਿਹੜੀ ਹੈਗੀ ਇਸ ਵੇਲੇ, ਕਿ ਉਹ ਕੀ ਕੁਝ ਕਵਰ ਕਰਦੀ ਆ, ਤਾਂ you can definitely call our office 805-803-0181।
ਸੋ ਮੈਂ ਵਿਊਅਰਸ ਨੂੰ ਇੱਕ ਵਾਰ ਫਿਰ ਤੋਂ ਦੱਸਣਾ ਚਾਹੂੰਗਾ ਕਿ ਭਾਜੀ ਦੇ ਹਮੇਸ਼ਾ ਡੋਰਸ ਓਪਨ ਨੇ ਤੁਹਾਡੇ ਸਭ ਲਈ। ਤੁਸੀਂ ਆ ਕੇ, ਅਗਰ ਤੁਸੀਂ ਐਨਹਾਈਮ ਦੇ ਵਿਸਿਨਿਟੀ ਵਿੱਚ ਹੋ, ਤੁਸੀਂ ਕਦੋਂ ਵੀ ਆਫਿਸ ਵਿਜ਼ਿਟ ਕਰਕੇ ਭਾਜੀ ਨਾਲ ਗੱਲਬਾਤ ਕਰ ਸਕਦੇ ਹੋ। ਨਹੀਂ ਤਾਂ ਥਰੂ ਆਊਟ ਦੀ ਵੀਕ ਡੇਜ਼ ਤੁਸੀਂ ਕਾਲ ਕਰ ਸਕਦੇ ਹੋ ਭਾਜੀ ਨੂੰ ਕਦੇ ਵੀ for your general questions, and everything can be worked out for any single person who is interested. So ਮੈਂ ਸਭ ਨੂੰ ਇੱਕ ਵਾਰੀ ਪਰਸਨਲ ਰੈਕਮੈਂਡੇਸ਼ਨ ਦੇਣਾ ਚਾਹੂੰਗਾ ਕਿ ਅੰਮ੍ਰਿਤ ਇੰਸ਼ੋਰੈਂਸ ਸੋਲੂਸ਼ਨ ਤੇ ਆਓ ਤੇ ਆਪਣੇ ਸਾਰੇ ਇੰਸ਼ੋਰੈਂਸਸ ਪ੍ਰੋਬਲਮਸ ਦਾ ਇੱਕ ਜਗ੍ਹਾ ਤੇ ਤੁਸੀਂ ਹੱਲ ਪਾ ਸਕਦੇ ਹੋ। ਭਾਜੀ, ਮੈਂ ਤੁਹਾਨੂੰ ਇੱਕ ਰਿਕੁਐਸਟ ਕਰਨਾ ਚਾਹਾਂਗਾ ਕਿ ਜਿਹੜੇ ਆਪਣੇ ਨਿਊ ਹੋਮ ਓਨਰਸ ਨੇ ਜਾਂ ਆਉਣ ਵਾਲੇ ਜਿਹੜੇ ਅਪਕਮਿੰਗ ਹੋਮ ਓਨਰਸ ਨੇ, ਜਿਨ੍ਹਾਂ ਨੇ 2026 ਵਿੱਚ ਅਪਕਮਿੰਗ ਇਅਰਸ ਵਿੱਚ ਘਰ ਬਾਏ ਕਰਨੇ ਨੇ, ਤੁਸੀਂ ਉਹਨਾਂ ਨੂੰ ਕੋਈ ਸੁਜੈਸ਼ਨ ਦੇਣਾ ਚਾਹੋਗੇ? ਸੋ ਹੋ ਸਕਦਾ ਤੁਹਾਡੀ ਸੁਜੈਸ਼ਨ ਆਪਣੀ ਪੰਜਾਬੀ ਕਮਿਊਨਿਟੀ ਲਈ ਇੱਕ ਬਹੁਤ ਹੈਲਪਫੁਲ ਸੁਜੈਸ਼ਨ ਹੋਵੇ।
ਹਾਂਜੀ, ਬਿਲਕੁਲ ਜੀ। ਰੀਸੈਂਟਲੀ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਮੈਂ ਦੱਸ ਦਿੰਦਾ ਜੀ, ਸਾਡੇ ਕੋਲ ਪਿਛਲੇ ਹਫਤੇ ਇੱਕ ਕੋਟੇਸ਼ਨ ਆਈ ਸੀਗੀ, ਉਹਨਾਂ ਵਿੱਚ ਜਿਹੜਾ ਉਹਨਾਂ ਦਾ ਏਰੀਆ ਸੀਗਾ, ਕਈ ਕੰਪਨੀਆਂ ਨਾਲ ਆਪਾਂ ਕੰਮ ਕਰਦੇ ਹਾਂ ਤੇ ਉਹਨਾਂ ਦੀ ਕੋਟੇਸ਼ਨ ਕਈ ਕੰਪਨੀਆਂ ਨੇ ਨਹੀਂ ਬਣਾਈ।
ਜੀ
ਉਹਦਾ ਰੀਜ਼ਨ ਇਹ ਸੀਗਾ ਜੀ ਕਿ ਜਿਹੜੀ ਆਪਣੀ ਕੈਲੀਫੋਰਨੀਆ ਆਪਣੇ LA fire ਹੋਈ ਸੀ, ਉਹਦੇ ਕਰਕੇ ਕਈ ਕੰਪਨੀਆਂ ਹਲੇ ਨਹੀਂ ਕਵਰੇਜ ਦੇ ਰਹੀ ਤੇ ਉਹਦੇ ਚ ਉਹਨਾਂ ਨੂੰ ਜ਼ਿਆਦਾਤਰ ਕਲਾਇੰਟ ਨੂੰ ਨਹੀਂ ਪਤਾ ਹੁੰਦਾ ਕਿ ਉਹਨਾਂ ਨੂੰ ਇੱਕ ਕੈਲੀਫੋਰਨੀਆ ਫੇਅਰ ਪਲਾਨ ਹੈਗਾ, ਉਹ ਚਾਹੀਦਾ ਹੈ। ਤੇ what is a fair plan? A fair plan provides basic fire coverage for homes that cannot qualify for standard insurance, often due to high risk.
ਹੂੰ
ਤੇ ਉਸ ਤੋਂ ਬਾਅਦ ਕਿਉਂਕਿ ਜਿਹੜੀ ਆਪਣੀ ਇਹ ਵਾਈਲਡ ਫਾਇਰ ਹੋਈ ਸੀ ਉਹਦੇ ਕਰਕੇ, ਤੇ ਉਹਦੇ ਚ ਹੋਰ ਕੀ ਕਲਾਇੰਟ ਨੂੰ ਕੰਸੀਡਰ ਕਰਨਾ ਚਾਹੀਦਾ?
ਜੀ
Flood insurance. Flood insurance ਉਹਨਾਂ ਲਈ ਹੈਗੀ ਆ, any home owner can benefit from flood insurance, especially those in flood prone area, ਕਿ ਜਿਨ੍ਹਾਂ ਦਾ ਜ਼ਿਆਦਾ ਚਾਂਸਸ ਰਹਿੰਦੇ ਕਿ ਫਲੱਡ ਆ ਸਕਦਾ ਹੈ, ਕਿਉਂਕਿ ਜਿਹੜਾ ਫਲੱਡ ਇੰਸ਼ੋਰੈਂਸ ਹੈਗਾ, since it's not covered by standard policy, ਉਹਦੇ ਲਈ ਤੁਹਾਨੂੰ ਆਪਾਂ ਨੂੰ ਅਲੱਗ ਲੈਣੀ ਪੈਂਦੀ ਹੈ ਜੀ।
ਜੀ ਅੱਛਾ ਜੀ
ਤੇ ਇੱਕ ਹੋਰ ਚੀਜ਼ ਆਉਂਦੀ ਹੈ ਕਿ ਆਪਣਾ ਜਿਹੜਾ how do claims affect your future premium? ਤੇ ਉਹਦੇ ਚ ਹੀ ਆਪਾਂ ਕਹਾਂਗੇ ਜੀ ਕਿ claims can increase premiums or result. ਉਹਦੇ ਚ ਕੀ ਹੈ ਕਿ ਕਈ ਵਾਰੀ ਉਹਨਾਂ ਨੂੰ ਨਾਨ ਰੀਨਿਊਏਬਲ ਵੀ ਹੁੰਦੀ ਆ ਤੇ ਆਪਣੇ ਕੋਲ ਵੀ ਕਈ ਐਕਸਪੀਰੀਅੰਸ ਹੋਇਆ ਕਿ ਜਿਨ੍ਹਾਂ ਨੂੰ ਉਹਨਾਂ ਦੀ ਐਗਜ਼ਿਸਟਿੰਗ ਪਾਲਿਸੀ ਸੀ, ਉਹਨਾਂ ਨੇ ਰੀਨਿਊ ਨਹੀਂ ਕੀਤਾ। ਲੇਕਿਨ ਉਹਦੇ ਲਈ ਆਪਣੇ ਕੋਲ ਜਿਵੇਂ ਆਪਾਂ ਸਿਰਫ ਇੱਕ ਕੰਪਨੀ ਨਾਲ ਨਹੀਂ ਕੰਮ ਕਰਦੇ, we are a kind of broker, ਤੇ ਉਹਦੇ ਚ ਆਪਾਂ ਡਿਫਰੈਂਟ ਕੰਪਨੀਆਂ ਤੋਂ ਕੋਟ ਲੈ ਸਕਦੇ ਹਾਂ।
ਹਾਂਜੀ
ਤੇ ਇਹ ਚੀਜ਼ ਇੱਕ ਬਹੁਤ ਪਲੱਸ ਪੁਆਇੰਟ ਹੈਗਾ ਜੇ ਤੁਸੀਂ ਆਪਾਂ ਅੰਮ੍ਰਿਤ ਇੰਸ਼ੋਰੈਂਸ ਨਾਲ ਕੰਮ ਕਰਦੇ ਹਾਂ ਜੀ।
ਜੀ। ਸੋ ਸਾਰੇ ਵਿਊਅਰਸ ਲਈ ਖੁਸ਼ਖਬਰੀ ਵਾਲੀ ਗੱਲ ਇਹ ਆ ਕਿ ਇੱਥੇ ਤੁਹਾਨੂੰ ਟੇਲਰਡ ਮੇਡ ਪਲਾਨ ਹੀ ਨਹੀਂ ਮਿਲ ਰਹੇ, ਤੁਸੀਂ ਆ ਕੇ ਆਪਣੀ ਮਨਪਸੰਦ ਪਾਲਿਸੀ ਚੂਜ਼ ਕਰ ਸਕਦੇ ਹੋ। ਸੋ ਭਾਜੀ ਨੇ ਦੱਸਿਆ ਕਿ ਬਹੁਤ ਸਾਰੀ ਕੰਪਨੀਆਂ ਨਾਲ ਅੰਮ੍ਰਿਤ ਇੰਸ਼ੋਰੈਂਸ ਸੋਲਿਊਸ਼ਨਸ ਤੇ ਭਾਜੀ ਕੰਮ ਕਰ ਰਹੇ ਨੇ। ਸੋ ਤੁਸੀਂ ਆ ਕੇ ਆਪਣੀ ਬੈਸਟ ਕਸਟਮਾਈਜੇਸ਼ਨ ਕਰਾ ਸਕਦੇ ਹੋ ਜੋ ਤੁਹਾਡੀ ਨੀਡ ਹੈ actually. So it's a very good sign, so you should visit Amrit Insurance Solutions and Krishan ਭਾਜੀ ਨਾਲ ਆ ਕੇ ਗੱਲ ਕਰੋ। He got you. ਇਸ ਵੀਡੀਓ 'ਚ ਅੱਗੇ ਵਧਦੇ ਹੋਏ ਇੱਕ ਬਹੁਤ ਵੱਡਾ ਟੌਪਿਕ ਜੋ ਡਿਸਕਸ ਕਰਨਾ ਬਹੁਤ ਜ਼ਰੂਰੀ ਹੈ ਇਸ ਵੀਡੀਓ ਵਿੱਚ, ਤੇ ਹੈਲਥ ਇੰਸ਼ੋਰੈਂਸ ਦੀ ਗੱਲ ਕਰਦੇ ਹਾਂ। ਅੰਮ੍ਰਿਤ ਇੰਸ਼ੋਰੈਂਸ ਸੋਲਿਊਸ਼ਨਸ ਤੁਹਾਨੂੰ ਹੈਲਥ ਇੰਸ਼ੋਰੈਂਸ ਦੀ ਵੀ ਸਰਵਿਸ ਮਿਲਦੀ ਹੈ। ਸੋ ਅੰਮ੍ਰਿਤ ਇੰਸ਼ੋਰੈਂਸ ਕਵਰਡ ਕੈਲੀਫੋਰਨੀਆ ਦੇ ਇੱਕ ਸਰਟੀਫਾਈਡ ਏਜੰਸੀ ਹੈ, ਤੁਸੀਂ ਆ ਕੇ ਬੈਨੀਫਿਟਸ ਲੈ ਸਕਦੇ ਹੋ। ਸੋ ਇਸੇ ਬਾਰੇ ਆਪਾਂ ਗੱਲ ਕਰਦੇ ਹੋਏ ਮੈਂ ਕ੍ਰਿਸ਼ਨ ਭਾਜੀ ਨੂੰ ਪੁੱਛਣਾ ਚਾਹੂੰਗਾ ਕੁਝ ਕੁਐਸਚਨਸ।
ਹਾਂਜੀ।
ਭਾਜੀ, ਫਸਟ ਆਫ ਆਲ, ਜਦੋਂ ਵੀ ਇੰਸ਼ੋਰੈਂਸ ਦਾ ਜ਼ਿਕਰ ਆਉਂਦਾ, ਹੈਲਥ ਇੰਸ਼ੋਰੈਂਸ ਦਾ, ਸਾਰੇ ਹਸਪੀਟਲ 'ਚ ਇੱਕ ਟਰਮ ਬਹੁਤ ਯੂਜ਼ ਹੁੰਦੀ ਹੈ, ਕਵਰਡ ਕੈਲੀਫੋਰਨੀਆ। ਸੋ ਵਿਊਅਰਸ ਨੂੰ ਤੁਸੀਂ ਦੱਸਣਾ ਚਾਹੋਗੇ ਕਵਰਡ ਕੈਲੀਫੋਰਨੀਆ ਕੀ ਹੈ?
ਹਾਂਜੀ, ਬਿਲਕੁਲ ਜੀ। ਮੈਂ ਇਹ ਦੱਸਣਾ ਚਾਹਾਂਗਾ ਕਿ ਜਦੋਂ ਆਪਾਂ ਇੰਸ਼ੋਰੈਂਸ ਨਹੀਂ ਸੀ ਕਰਦੇ, ਇਸ ਬਿਜ਼ਨਸ 'ਚ ਨਹੀਂ ਸੀ, ਤਾਂ ਸਾਨੂੰ ਵੀ ਆਪ ਨਹੀਂ ਪਤਾ ਸੀਗਾ ਤੇ ਅਸੀਂ ਆਪਾਂ ਆਪਣੇ ਜਿਹੜੇ ਕਲਾਇੰਟ ਹੈ ਉਹਨਾਂ ਦੇ ਐਂਗਲ ਤੋਂ ਸੋਚੀਦਾ ਕਿ ਜਦੋਂ ਅਸੀਂ ਨਹੀਂ ਸੀ ਕਰਦੇ ਉਦੋਂ ਵੀ ਸਾਨੂੰ ਨਹੀਂ ਸੀ ਪਤਾ। ਇਸ ਲਈ ਆਪਾਂ ਉਹਨਾਂ ਨੂੰ ਬਿਲਕੁਲ ਬੇਸਿਕ ਜਾਣਕਾਰੀ ਤੋਂ ਸ਼ੁਰੂ ਕਰਦੇ ਹਾਂ ਕਿ ਕਵਰਡ ਕੈਲੀਫੋਰਨੀਆ ਹੈਗਾ ਕੀ। ਜ਼ਿਆਦਾਤਰ ਕਈ ਵਾਰੀ ਕੁਐਸਚਨ ਹੁੰਦਾ ਬੰਦੇ ਦਾ ਕਿ ਭਾਈ ਤੁਸੀਂ ਕਾਈਜ਼ਰ ਵੀ ਕਰਦੇ ਹੋ, ਤੁਸੀਂ LA care ਵੀ ਕਰਦੇ ਹੋ, ਤੁਸੀਂ ਬਲੂ ਸ਼ੀਲਡ ਵੀ ਕਰਦੇ ਹੋ। ਤੇ ਮੈਂ ਦੱਸਣਾ ਚਾਹਾਂਗਾ ਆਪਣੇ ਵਿਊਅਰਸ ਨੂੰ ਕਿ ਜਿਹੜਾ ਕਵਰਡ ਕੈਲੀਫੋਰਨੀਆ ਹੈ, ਉਹ ਇੱਕ ਅਫੀਸ਼ੀਅਲ ਹੈਲਥ ਇੰਸ਼ੋਰੈਂਸ ਮਾਰਕੀਟ place ਹੈ, ਜਿਹਦੇ ਵਿੱਚ ਕੈਲੀਫੋਰਨੀਆ ਦੇ ਅੰਡਰ ਸਾਰੀਆਂ ਜਿੰਨੀਆਂ ਕੰਪਨੀਆਂ ਹੈਗੀਆਂ ਇੰਸ਼ੋਰੈਂਸ ਦੀਆਂ, ਉਹ ਉਹਦੇ ਅੰਡਰ ਆਉਂਦੀਆਂ, ਜੋ ਕੁਝ ਵੀ ਹੈਲਥ ਇੰਸ਼ੋਰੈਂਸ ਆਫਰ ਕਰਦੀਆਂ। ਜਿਵੇਂ ਕਿ ਜ਼ਿਆਦਾ ਮੇਜਰ ਹੈਗੀਆਂ ਆਪਣੇ ਕੋਲ ਕਾਈਜ਼ਰ ਇੰਸ਼ੋਰੈਂਸ ਹੈ, ਐਲਏ ਕੇਅਰ ਹੈ, ਬਲੂ ਸ਼ੀਲਡ ਹੈ, ਐਂਥਮ ਹੈ, ਹੈਲਥ ਨੈਟ ਹੈ, ਮੋਲੀਨਾ ਹੈ ਤੇ ਹੋਰ ਵੀ ਕਈ ਹੈਗੀਆਂ ਜਿਨ੍ਹਾਂ ਦਾ ਹਲੇ ਲਿਸਟ ਲੰਬੀ ਹੋ ਜਾਂਦੀ ਹੈ ਫਿਰ ਤੇ। ਲੇਕਿਨ ਉਹਦੇ ਚ ਇਹੀ ਆਪਾਂ ਕਹਿਣਾ ਚਾਹਾਂਗੇ ਕਿ ਜ਼ਿਆਦਾਤਰ ਕੁਐਸਚਨ ਹੁੰਦਾ ਕਿ ਭਾਈ ਸਾਨੂੰ ਹੈਲਥ ਇੰਸ਼ੋਰੈਂਸ ਚਾਹੀਦੀ ਹੈ, ਤੇ ਮੋਸਟਲੀ ਕਈ ਵਾਰੀ ਉਹਨਾਂ ਕੋਲ ਹੁੰਦੀ ਵੀ ਹੈ। ਕਈ ਵਾਰੀ ਜਿੱਦਾਂ ਆਪਾਂ ਆਪਣੇ ਜ਼ਿਆਦਾਤਰ ਹੁੰਦੇ ਅਜ਼ਾਈਲਮ ਹੈਗੇ, ਆਪਣੇ ਇਮੀਗ੍ਰੈਂਟ ਪੀਪਲ ਹੈਗੇ ਆ, ਉਹਨਾਂ ਨੇ ਕਈ ਵਾਰੀ ਬਣਾਈ ਹੁੰਦੀ ਐਡਰੈਸ ਪ੍ਰੂਫ ਲਈ, ਤੇ ਆਪਾਂ ਉਸ ਚੀਜ਼ ਨੂੰ ਵੀ ਰਿਵਿਊ ਕਰ ਸਕਦੇ ਹਾਂ ਕਿ ਉਹਨਾਂ ਕੋਲ ਕਿਹੜੀ ਇੰਸ਼ੋਰੈਂਸ ਹੈਗੀ ਹੈ ਇਸ ਵੇਲੇ। ਹਾਂਜੀ,
ਓਕੇ, ਇਸ ਦੇ ਨਾਲ ਹੀ ਭਾਜੀ ਇੱਕ ਸਵਾਲ ਸੀਗਾ ਮੇਰਾ, ਕਵਰਡ ਕੈਲੀਫੋਰਨੀਆ ਦੇ ਅਗਰ ਕਿਸੇ ਨੇ ਬੈਨੀਫਿਟ ਲੈਣੇ ਆ, ਅਪਲਾਈ ਕਰਨਾ ਹੈ ਕਵਰਡ ਕੈਲੀਫੋਰਨੀਆ ਲਈ, ਕੀ ਮੈਟਰ ਕਰਦਾ? ਤੁਹਾਡੀ ਐਲੀਜੀਬਿਲਿਟੀ ਕਿੱਦਾਂ ਅਪਰੂਵ ਹੁੰਦੀ ਹੈ?
ਠੀਕ ਹੈ ਜੀ, ਬਹੁਤ ਵਧੀਆ ਸਵਾਲ ਹੈਗਾ ਜੀ। ਉਹਦੇ ਲਈ ਪਹਿਲਾਂ ਤਾਂ ਹੈ ਕਿ ਕੈਲੀਫੋਰਨੀਆ ਰੈਜ਼ੀਡੈਂਟ, ਜਿਹਦੇ ਵਿੱਚ ਕੋਈ US citizen ਹੋਵੇ, ਜਾਂ ਫਿਰ ਇੱਕ ਹੋਰ ਵਰਡ ਆ ਜਾਂਦਾ ਜੀ ਲਾਫੁਲ ਪ੍ਰੈਜ਼ੈਂਸ। ਜਿਵੇਂ ਆਪਣੇ ਜ਼ਿਆਦਾਤਰ ਹੁੰਦੇ ਜੀ ਕਮਿਊਨਿਟੀ 'ਚ ਇਮੀਗ੍ਰੈਂਟ ਹੈਗੇ ਆ, ਅਜ਼ਾਈਲੀ ਹੈਗੇ ਆ, ਤੁਸੀਂ ਵੀ ਇੱਕ ਲਾਫੁਲ ਪ੍ਰੈਜ਼ੈਂਸ ਹੈਗੇ ਆ, ਤੇ ਉਹਦੇ ਵਿੱਚ ਕਈ ਵਾਰੀ ਬੰਦਾ ਡਰਦਾ ਇੰਸ਼ੋਰੈਂਸ ਨਹੀਂ ਲੈਂਦਾ, ਤੇ ਉਸ ਤੋਂ ਬਾਅਦ ਇਨ ਕੇਸ ਉਹਨਾਂ ਨੂੰ ਕਿਤੇ ਡਾਕਟਰ ਦੇ ਜਾਣਾ ਪੈਂਦਾ। ਅਗਰ ਆਪਣੇ ਕੋਲ ਕਲਾਇੰਟ ਹੈਗੇ ਜਿਨ੍ਹਾਂ ਕੋਲ ਕਿਸੇ ਕੋਲ $90,000 ਦਾ ਬਿੱਲ ਆਇਆ, ਕਿਸੇ ਕੋਲ $15,000 ਦਾ ਬਿੱਲ ਆਇਆ, ਤੇ ਉਹਨਾਂ ਦੀ ਭਰਪਾਈ ਕਰਨੀ ਫਿਰ ਮੁਸ਼ਕਲ ਹੋ ਜਾਂਦੀ ਹੈ ਬੈਕ ਡੇਟ ਦੇ ਵਿੱਚ। ਇਸ ਕਰਕੇ ਜੇ ਤੁਸੀਂ ਕੈਲੀਫੋਰਨੀਆ ਵਿੱਚ ਹੈਗੇ ਆ, ਤੁਸੀਂ ਲਾਫੁਲੀ ਪ੍ਰੈਜ਼ੈਂਸ ਹੈਗੇ ਆ, ਤੁਸੀਂ ਕਿਤੇ ਵੀ ਅਪਲਾਈ ਕੀਤਾ ਹੋਇਆ ਆਪਣੇ ਇਮੀਗ੍ਰੇਸ਼ਨ ਸਟੇਟਸ ਦੇ ਲਈ, ਤਾਂ ਤੁਸੀਂ ਐਲੀਜੀਬਲ ਹੈਗੇ ਆ ਜੀ ਹੈਲਥ ਇੰਸ਼ੋਰੈਂਸ ਦੇ ਲਈ ਕਵਰਡ ਕੈਲੀਫੋਰਨੀਆ ਵੱਲੋਂ।
ਇੱਕ ਬਹੁਤ ਵਧੀਆ ਟਰਮ ਹੈ ਇਹ। ਜਿੱਦਾਂ ਭਾਜੀ ਨੇ ਦੱਸਿਆ ਕਿ ਜੋ Covered California is not just covering US citizens, regardless of your immigration status, ਤੁਸੀਂ ਕਵਰਡ ਕੈਲੀਫੋਰਨੀਆ ਦਾ ਬੈਨੀਫਿਟ ਲੈ ਸਕਦੇ ਹੋ if you are eligible. ਸੋ ਇਸੇ ਨਾਲ ਹੀ ਅੱਗੇ ਵਧਦੇ ਹੋਏ ਵੀਡੀਓ ਵਿੱਚ ਮੇਰਾ ਇੱਕ ਹੋਰ ਸਵਾਲ ਹੈ। ਜਿੱਥੇ ਵੀ ਕਵਰਡ ਕੈਲੀਫੋਰਨੀਆ ਦਾ ਜ਼ਿਕਰ ਆਉਂਦਾ ਹੈ, ਮੈਂ ਬਹੁਤ ਜਗ੍ਹਾ ਤੇ ਮੈਡੀਕਲ ਦਾ ਵੀ ਜ਼ਿਕਰ ਸੁਣਿਆ। Are these one and the same things? ਕਿਵੇਂ ਡਿਫਰੈਂਸ ਨੇ ਇਹ, ਕਿਵੇਂ ਡਿਫਰੈਂਟ ਨੇ ਦੋਵੇਂ ਚੀਜ਼ਾਂ ਇੱਕ ਦੂਜੇ ਤੋਂ, ਕਵਰਡ ਕੈਲੀਫੋਰਨੀਆ ਐਂਡ ਮੈਡੀਕਲ?
ਠੀਕ ਹੈ ਜੀ, ਜਿਹੜਾ ਮੈਡੀਕਲ ਹੈ ਜੀ, ਉਹ ਹੈਗਾ ਲੋ ਇਨਕਮ ਔਰ ਨੋ ਇਨਕਮ ਦੇ ਲਈ, ਤੇ ਇਹਦੇ ਵਿੱਚ ਜਦੋਂ ਕੋਈ ਆਪਾਂ ਮੈਡੀਕਲ ਦੇ ਲਈ ਅਪਲਾਈ ਕਰਦੇ ਹਾਂ, you will get one time ਇੱਕ ਯੈਲੋ ਕਲਰ ਦੇ ਫਲਾਵਰ ਵਾਲਾ ਕਾਰਡ ਹੁੰਦਾ, ਉਹ ਸਿਰਫ ਲਾਈਫ 'ਚ ਇੱਕ ਟਾਈਮ ਆਉਂਦਾ।
ਜੀ।
ਕਈ ਵਾਰੀ ਕਲਾਇੰਟ ਕਹਿੰਦੇ ਅਸੀਂ ਨਵਾਂ ਸਾਲ ਆ ਗਿਆ, ਸ਼ਾਇਦ ਸਾਨੂੰ ਨਵਾਂ ਆਏਗਾ। ਨਹੀਂ, ਤੁਹਾਨੂੰ ਨਵਾਂ ਨਹੀਂ ਆਏਗਾ, ਜਿਹੜਾ ਉਹ ਪੁਰਾਣਾ ਹੈਗਾ ਉਹੀ ਚੱਲੇਗਾ, ਤੁਹਾਨੂੰ ਲਾਈਫ ਟਾਈਮ ਇੱਕੋ ਵਾਰੀ ਕਾਰਡ ਮਿਲੇਗਾ ਉਹ। ਤੇ ਉਸ ਤੋਂ ਬਾਅਦ ਮੈਡੀਕਲ ਜਿਹੜਾ ਹੈਗਾ ਕਵਰਡ ਕੈਲੀਫੋਰਨੀਆ ਤੇ ਨਾਲ ਕਿਵੇਂ ਡਿਫਰੈਂਸ ਹੈ, ਜੇ ਕਿਸੇ ਦੀ ਲੋ ਇਨਕਮ ਹੈ ਜਾਂ ਇਨਕਮ ਨਹੀਂ ਹੈ, ਤੇ ਉਸ ਤੋਂ ਬਾਅਦ ਬਹੁਤੀ ਜਾਣਕਾਰੀ ਲਈ ਤੁਹਾਨੂੰ ਗੂਗਲ ਕਰਨਾ ਪਏਗਾ। ਕਲੋਜ਼ੈਸਟ ਉਹਨੂੰ ਕਾਉਂਟੀ ਆਫਿਸ ਵੀ ਕਹਿੰਦੇ ਆ, ਸੋਸ਼ਲ ਸਰਵਿਸਿਜ਼ ਆਫਿਸ ਵੀ ਕਹਿੰਦੇ ਆ ਤੇ ਮੈਡੀਕਲ ਆਫਿਸ ਵੀ ਕਹਿੰਦੇ ਆ। ਜ਼ਿਆਦਾਤਰ ਇਹ 8 ਤੋਂ 5 ਵਜੇ ਤੱਕ ਖੁੱਲੇ ਹੁੰਦੇ ਆ ਜੀ। ਤੁਸੀਂ ਉੱਥੇ ਜਾ ਕੇ ਉਹਨਾਂ ਨਾਲੋਂ ਬਿਹਤਰ ਜਾਣਕਾਰੀ ਲੈ ਸਕਦੇ ਆ। ਲੇਕਿਨ ਜੇ ਤੁਹਾਨੂੰ ਕੋਈ ਚਿੱਠੀ ਆਈ ਹੈ ਜਿੱਥੇ ਇੱਕ ਪਾਸੇ ਮੈਡੀਕਲ ਦਾ ਲੋਗੋ ਲੱਗਿਆ, ਯੈਲੋ ਕਲਰ ਦਾ ਫਲਾਵਰ, ਤੇ ਦੂਸਰੇ ਪਾਸੇ ਕਵਰਡ ਕੈਲੀਫੋਰਨੀਆ ਦਾ, ਤੇ ਉਹ 'ਚ ਐਰੋ ਬਣਿਆ ਹੋਇਆ, ਇਹਦਾ ਮਤਲਬ ਹੈ ਕਿ ਤੁਹਾਡੀ ਜਿਹੜੀ ਐਪਲੀਕੇਸ਼ਨ ਹੈਗੀ ਆ, ਹੁਣ ਮੈਡੀਕਲ ਨੇ ਕਵਰਡ ਕੈਲੀਫੋਰਨੀਆ ਨੂੰ ਭੇਜ ਦਿੱਤੀ ਆ। ਤੇ ਉਸ ਤੋਂ ਬਾਅਦ ਤੁਸੀਂ ਸਾਨੂੰ ਫੋਨ ਕਰ ਸਕਦੇ ਆ 805-803-0181 ਤੇ, ਤੇ ਉਸ ਤੋਂ ਬਾਅਦ ਆਪਾਂ ਉਹਨਾਂ ਦੀ ਹੋਰ ਹੈਲਪ ਕਰ ਸਕਦੇ ਹਾਂ। ਇੱਕ ਚੀਜ਼ ਹੋਰ ਆ ਜਾਂਦੀ ਹੈ ਇਹ 'ਚ, ਜਿੱਦਾਂ ਆਪਣੀਆਂ ਭੈਣਾਂ ਪ੍ਰੈਗਨੈਂਟ ਹੋ ਜਾਂਦੀਆਂ ਨੇ ਤੇ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਆਪਾਂ ਕਿਹੜੀ ਇੰਸ਼ੋਰੈਂਸ ਲਈਏ, ਤੇ most of the time they end up with thousands of bill, ਹੈ ਨਾ? ਤੇ ਉਹਦੇ 'ਚ ਕੀ ਹੈਗਾ ਕਿ ਤੁਸੀਂ ਸਟ੍ਰੈਸ ਫ੍ਰੀ ਹੋ ਕੇ ਤੁਸੀਂ ਇੱਕ ਕਾਨੂੰਨ ਹੈਗਾ ਕਿ ਮੈਡੀਕਲ ਜਿਹੜਾ ਹੈਗਾ ਪ੍ਰੈਗਨੈਂਸੀ ਨੂੰ ਕਵਰ ਕਰਦਾ ਹੈ, ਲੇਕਿਨ ਬੇਸਡ ਔਨ ਕੀ ਹੁੰਦਾ, ਇਨਕਮ। ਤੇ ਜਦੋਂ ਤੁਸੀਂ ਪ੍ਰੈਗਨੈਂਟ ਹੁੰਦੇ ਹੋ ਤਾਂ ਤੁਸੀਂ ਜਾ ਕੇ ਮੈਡੀਕਲ ਕਾਉਂਟੀ ਆਫਿਸ ਨੂੰ ਰਿਪੋਰਟ ਕਰ ਸਕਦੇ ਹੋ, ਤੇ ਉਸ ਤੋਂ ਬਾਅਦ ਜ਼ਰੂਰੀ ਨਹੀਂ ਹੈਗਾ ਕਿ ਤੁਹਾਡੇ ਕੋਲ ਉਸ ਵੇਲੇ ਡਾਕਟਰ ਨੋਟ ਚਾਹੀਦਾ, ਲੇਕਿਨ ਬਾਅਦ ਚ ਉਹ ਤੁਸੀਂ ਡਾਕਟਰ ਨੋਟ ਵੀ ਪ੍ਰੋਵਾਈਡ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਜਦੋਂ ਤੁਹਾਡਾ ਮੈਡੀਕਲ ਹੁੰਦਾ, ਵੈਸੇ ਮੈਂ ਜ਼ਿਆਦਾ ਇਹ 'ਚ ਆਨਸਰ ਨਹੀਂ ਕਰਾਂਗਾ ਕਿਉਂਕਿ ਜਿਹੜੇ ਸਾਰੇ ਮੈਡੀਕਲ ਦੇ ਕੁਐਸਚਨ ਹੈਗੇ ਆ ਕਾਉਂਟੀ ਆਫਿਸ ਦੇ, ਲੇਕਿਨ ਉਸ ਤੋਂ ਬਾਅਦ ਜਿੰਨੀ ਕੁ ਬੇਸਿਕ ਜਾਣਕਾਰੀ ਹੈਗੀ ਹੈ, ਜਦੋਂ ਤੁਹਾਡਾ ਮੈਡੀਕਲ ਤੁਹਾਨੂੰ ਇਨਫੋਰਮੇਸ਼ਨ ਆ ਗਈ, ਉਹ ਯੈਲੋ ਕਲਰ ਦਾ ਕਾਰਡ ਜਿਹੜਾ ਹੈ ਉਹ ਤੁਹਾਨੂੰ ਆ ਗਿਆ। ਤੇ ਉਸ ਤੋਂ ਬਾਅਦ ਇੱਕ ਚੀਜ਼ ਮੈਂ ਹੋਰ ਦੱਸਣੀ ਚਾਹਾਂਗਾ, ਜਦੋਂ ਤੁਸੀਂ after pregnancy, when you notice that you conceive, ਉਹਦੇ ਚ ਫਿਰ ਤੁਸੀਂ ਜਾ ਕੇ ਮੈਡੀਕਲ ਅਪਲਾਈ ਕੀਤਾ, ਤੁਹਾਨੂੰ ਇੱਕ ਯੈਲੋ ਕਲਰ ਦਾ ਜਿਹੜਾ ਕਾਰਡ ਆਉਂਦਾ, ਉਸ ਤੋਂ ਬਾਅਦ ਤੁਹਾਨੂੰ ਪਲਾਨ ਚੂਜ਼ ਕਰਨਾ ਪੈਂਦਾ। ਬਹੁਤ ਇਹਦੇ ਵਿੱਚ ਕਨਫਿਊਜ਼ ਰਹਿ ਜਾਂਦੇ ਆ ਕਿ ਸਾਡੇ ਕੋਲ ਮੈਡੀਕਲ ਦਾ ਕਾਰਡ ਆ ਗਿਆ, ਹੁਣ ਸਾਡੀ ਇੰਸ਼ੋਰੈਂਸ ਚੱਲ ਪਈ ਹੈ, ਲੇਕਿਨ ਉਸ ਤੋਂ ਬਾਅਦ ਵੀ ਤੁਹਾਨੂੰ ਪਲਾਨ ਚੂਜ਼ ਕਰਨਾ ਪੈਂਦਾ, ਤੇ ਜ਼ਿਆਦਾਤਰ ਉਹ ਐਂਥਮ ਜਾਂ ਫਿਰ ਕਾਈਜ਼ਰ ਦਾ ਹੁੰਦਾ। ਤੇ ਉਹ ਜਿਹੜੀ ਹੈਗੀ ਜਾਣਕਾਰੀ ਜ਼ਿਆਦਾਤਰ ਇੱਕ ਤੁਹਾਨੂੰ ਵਿੱਚ ਬੁਕਲੇਟ ਦਿੰਦੇ ਆ ਮੈਡੀਕਲ ਕਾਉਂਟੀ ਆਫਿਸ, ਉਹਦੇ ਕੋਲ ਬਹੁਤ ਇਨਫੋਰਮੇਸ਼ਨ ਹੁੰਦੀ ਆ। ਤੇ ਹੋਰ ਮੈਂ ਦੱਸਣਾ ਚਾਹਾਂਗਾ, ਉਹਦੇ ਵਿੱਚ ਤੁਹਾਡੇ ਕੋਲ ਇੰਟਰਪ੍ਰੀਟਰ ਵੀ ਆਫਰ ਕਰਦੇ ਆ, ਤੁਸੀਂ ਹਿੰਦੀ, ਪੰਜਾਬੀ ਬੋਲਦੇ ਹੋ ਜਾਂ ਕੋਈ ਹੋਰ ਲੈਂਗੁਏਜ, ਤੁਹਾਨੂੰ ਉੱਥੇ ਵੀ ਜਾਣਕਾਰੀ ਦਿੰਦੇ ਆ। ਲੇਕਿਨ ਹੋਰ ਜੇ ਫਿਰ ਵੀ ਤੁਹਾਨੂੰ ਕੋਈ ਹੈਲਪ ਚਾਹੀਦੀ ਹੈ, ਕੋਈ ਕੁਐਸਚਨ ਹੈਗਾ, feel free to call us so that we can guide you better from Amrit Insurance. ਹਾਂਜੀ।
ਇੱਕ ਬਹੁਤ ਵਧੀਆ ਇਨਫੋਰਮੇਸ਼ਨ ਸੀ। I believe ਕਿ ਜੋ ਇਹ ਡੋਮੇਨ ਹੈ, ਹੈਲਥ ਇੰਸ਼ੋਰੈਂਸ ਦੀ ਡੋਮੇਨ, ਬਹੁਤ ਵਾਸਟ ਡੋਮੇਨ ਹੈ। ਤੁਹਾਨੂੰ ਖੁਦ ਨੂੰ ਇੱਕ ਇਨਫੋਰਮੇਸ਼ਨ ਇਕੱਠੀ ਕਰਦੇ ਬਹੁਤ ਸਮਾਂ ਲੱਗ ਜਾਂਦਾ। ਸੋ ਇਹੀ ਬੈਸਟ ਡਿਸੀਜਨ ਹੁੰਦਾ ਹੈ ਕਿ ਤੁਸੀਂ ਇੱਕ ਵਾਈਜ਼ ਏਜੰਟ ਕੋਲੇ ਜਾ ਕੇ, ਵਾਈਜ਼ ਇੰਸ਼ੋਰੈਂਸ ਏਜੰਟ ਕੋਲ ਜਾ ਕੇ ਤੁਸੀਂ ਉਹਨਾਂ ਦੀ ਹੈਲਪ ਲਓ, and I believe Amrit Insurance Solution ਆ ਕੇ ਤੁਹਾਡੇ ਸਾਰੇ ਕੁਐਸਚਨ ਸੋਲਵ ਹੋਣਗੇ। ਇਸੇ ਨਾਲ ਹੀ ਅੱਗੇ ਵਧਦੇ ਹੋਏ, ਇਸ ਟੌਪਿਕ ਤੋਂ ਥੋੜਾ ਡਿਵੀਏਟ ਕਰਦੇ ਹੋਏ, ਇਹਨੂੰ ਬਿਜ਼ਨਸ ਸਾਈਡ ਤੇ ਲੈ ਕੇ ਜਾਂਦੇ ਹੋਏ, ਮੇਰੇ ਕੁਝ ਕੁਐਸਚਨਸ ਨੇ ਭਾਜੀ। Being a small business owner, ਜੈਸੇ ਇੱਕ ਪਰਸਨ ਦੀ ਨੀਡ ਆ ਕਿ ਆਪਣੇ EMPLOYEES ਨੂੰ ਹੈਲਥ ਇੰਸ਼ੋਰੈਂਸ ਪ੍ਰੋਵਾਈਡ ਕਰਨਾ, ਕੁਝ ਬੈਨੀਫਿਟਸ ਹੁੰਦੇ ਨੇ ਐਜ਼ ਐਨ EMPLOYER ਜੋ ਆਪਣੇ EMPLOYEES ਨੂੰ ਆਫਰ ਕਰਦੇ ਨੇ। ਸੋ ਉਹ ਬੈਨੀਫਿਟਸ ਨਾਲ ਜਿੱਦਾਂ ਹੈਲਥ ਇੰਸ਼ੋਰੈਂਸ ਕੋਈ ਆਪਣੇ EMPLOYEES ਨੂੰ ਦੇਣਾ ਚਾਹੁੰਦਾ ਹੈ, ਮੈਨੂੰ ਖੁਦ ਇਸ ਬਾਰੇ ਬਹੁਤ ਇਨਫੋਰਮੇਸ਼ਨ ਨਹੀਂ ਹੈ, ਸੋ ਮੈਂ ਚਾਹੁੰਦਾ ਕਿ ਸਾਰੇ ਵਿਊਅਰਸ ਨੂੰ ਵੀ ਇਸ ਬਾਰੇ ਪਤਾ ਲੱਗੇ। ਭਾਜੀ, ਇਸ ਬਾਰੇ ਗੱਲ ਕਰੀਏ ਆਪਾਂ ਥੋੜੀ?
ਹਾਂਜੀ, ਬਿਲਕੁਲ ਜੀ। ਜਿਵੇਂ ਬੇਸਿਕਲੀ ਆਪਣੀ ਕਮਿਊਨਿਟੀ ਵਿੱਚ ਜ਼ਿਆਦਾ ਸਮਾਲ ਬਿਜ਼ਨਸ ਓਨਰ ਹੈਗੇ ਆ ਤੇ ਉਹਨਾਂ ਦੇ ਲਈ ਕਵਰਡ ਕੈਲੀਫੋਰਨੀਆ ਵੱਲੋਂ ਇੱਕ ਬਹੁਤ ਹੀ ਵਧੀਆ ਪਲਾਨ ਹੈਗਾ। ਉਹਨੂੰ ਕਹਿੰਦੇ ਆਪਾਂ CSSB, Covered California Small Business। ਤੇ ਉਹ ਇਸ ਤਰੀਕੇ ਨਾਲ ਡਿਫਰੈਂਸ ਹੈਗਾ ਕਿ ਤੁਸੀਂ ਉਹਦੇ ਵਿੱਚ ਤੁਹਾਨੂੰ ਟੈਕਸ ਕ੍ਰੈਡਿਟ ਵੀ ਮਿਲਦਾ ਹੈ, ਤੁਸੀਂ ਆਪਣੇ EMPLOYEES ਨੂੰ, ਇਵਨ ਆਪਣੇ ਆਪ ਲਈ ਵੀ ਉਹਦੇ ਵਿੱਚ ਇੰਸ਼ੋਰੈਂਸ ਲੈ ਸਕਦੇ ਹੋ, health insurance.
So in case of job loss ਜਾਂ ਅਗਰ ਕਹਿ ਦਈਏ ਕਿ ਬਿਜ਼ਨਸ ਕਰੰਟ ਇਕਨੋਮੀ ਦੇ ਹਿਸਾਬ ਨਾਲ ਜੇ ਕੋਈ ਬਿਜ਼ਨਸ ਲੂਜ਼ ਕਰਦਾ ਹੈ ਆਪਣਾ, ਸੋ ਉਹ ਇੰਸ਼ੋਰੈਂਸ ਉਹਦੇ ਚ ਹੈਲਥ ਬੈਨੀਫਿਟਸ ਕਵਰ ਕਰਦਾ ਹੈ?
ਹਾਂਜੀ, ਉਹਦੇ 'ਚ ਜੋ ਕੁਝ ਵੀ ਤੁਹਾਡੀ ਹੈਲਥ ਦੇ ਰਿਗਾਰਡਿੰਗ ਹੈ, ਉਹ ਸਾਰਾ ਕੁਝ ਕਵਰਡ ਕੈਲੀਫੋਰਨੀਆ ਵੱਲੋਂ ਤੁਸੀਂ ਅਪਲਾਈ ਕਰਕੇ ਕਵਰ ਕਰਾ ਸਕਦੇ ਆ। ਤੇ ਉਸ ਤੋਂ ਬਾਅਦ ਇੱਕ ਚੀਜ਼ ਹੋਰ ਮੈਂ ਦੱਸਣੀ ਚਾਹਾਂਗਾ ਕਿ ਮੈਨੂੰ ਲੱਗਦਾ ਤੁਹਾਡਾ ਜਿਹੜਾ ਕੁਐਸਚਨ ਹੈ ਕਿ ਜਿਵੇਂ ਅੱਜ ਕੱਲ੍ਹ ਇਕਨੋਮੀ ਚੱਲ ਰਹੀ ਹੈ ਕਿ ਕੋਈ ਜੌਬ ਲੂਜ਼ ਕਰ ਰਿਹਾ, ਕੋਈ ਬਿਜ਼ਨਸ ਲੂਜ਼ ਕਰ ਰਿਹਾ, ਤੇ ਉਹਦੇ ਬਾਅਦ ਜੇ ਤੁਹਾਡੀ ਇੰਸ਼ੋਰੈਂਸ ਵੀ ਬੰਦ ਹੁੰਦੀ ਹੈ ਜੌਬ ਵੱਲੋਂ, ਤਾਂ ਕਵਰਡ ਕੈਲੀਫੋਰਨੀਆ ਵੱਲੋਂ ਤੁਹਾਨੂੰ ਥੋੜਾ ਟਾਈਮ ਦਿੱਤਾ ਜਾਂਦਾ, ਜਿਸ ਟਾਈਮ ਫਰੇਮ ਦੇ ਵਿੱਚ ਤੁਸੀਂ ਦੁਬਾਰਾ ਆਪਣੀ ਹੈਲਥ ਇੰਸ਼ੋਰੈਂਸ ਅਪਲਾਈ ਕਰ ਸਕਦੇ ਹੋ। ਤੇ
Okay, so it's like you have a certain period ਜਿਹਦੇ ਵਿੱਚ ਤੁਹਾਡੀ ਹੈਲਥ is covered, ਹਨਾ, ਤੇ ਉਸ ਦੇ ਡਿਊਰਿੰਗ ਤੁਸੀਂ ਆਪਣੀ ਹੋਰ ਇੰਸ਼ੋਰੈਂਸ ਪਿਕ ਕਰ ਸਕਦੇ ਹੋ after you lose your job.
ਹਾਂਜੀ, ਬਿਲਕੁਲ।
So it's a good information since ਮੈਂ ਵੀ ਇੱਕ EMPLOYEE ਹਾਂ, ਮੇਰੇ ਵਰਕਰਸ, ਮੇਰੇ ਵਰਕ ਬੈਨੀਫਿਟਸ ਮੈਨੂੰ ਪਤਾ ਹੋਣੇ ਚਾਹੀਦੇ ਨੇ, ਐਂਡ I believe ਜੋ ਇਹ ਵੀਡੀਓ ਨੂੰ ਦੇਖ ਰਹੇ ਨੇ, ਸਭ ਲਈ ਇਨਫੋਰਮੇਸ਼ਨ ਬਹੁਤ ਜ਼ਰੂਰੀ ਹੈ। ਹੁਣ ਗੱਲ ਕਰਦੇ ਹਾਂ ਕਿ ਜਦੋਂ ਬਿਜ਼ਨਸ ਓਨਰਸ ਦੀ ਗੱਲ ਕਰਦੇ ਹਾਂ, ਤਾਂ ਇਸੇ ਨਾਲ ਹੀ ਆਪਣੇ ਨਾਲ ਕੁਝ ਇੱਦਾਂ ਦੇ ਲੋਕ ਵੀ ਨੇ ਜੋ ਕਿ they are not business owners but working on 1099, ਜਿੱਦਾਂ ਆਪਾਂ ਗੱਲ ਕਰਦੇ ਹਾਂ ਊਬਰ ਡਰਾਈਵਰਸ ਜਾਂ ਡੋਰ ਡੈਸ਼, ਸਪਾਰਕ ਦੀ ਗੱਲ ਕਰਦੇ ਹਾਂ, ਉਹਨਾਂ ਲਈ ਇੰਸ਼ੋਰੈਂਸਸ ਕਿੱਦਾਂ ਵਰਕ ਕਰਦੀਆਂ ਨੇ? ਕਵਰਡ ਕੈਲੀਫੋਰਨੀਆ ਉਹਨਾਂ ਨੂੰ ਕਵਰ ਕਰਦੀ ਹੈ ਭਾਜੀ?
ਹਾਂਜੀ, ਬਿਲਕੁਲ ਕਵਰ ਕਰਦੀ ਹੈ ਜੀ। ਜੇ ਤੁਸੀਂ ਡੋਰ ਡੈਸ਼ ਚਲਾਉਂਦੇ ਹੋ, ਊਬਰ ਚਲਾਉਂਦੇ ਹੋ ਜਾਂ ਕੋਈ ਵੀ ਰਾਈਡ ਸ਼ੇਅਰ ਹੈ ਜਾਂ ਫਿਰ ਈਵਨ ਸਪਾਰਕ ਹੈ, ਤਾਂ ਉਹਦੇ ਵਿੱਚ ਤੁਹਾਨੂੰ ਕਵਰਡ ਕੈਲੀਫੋਰਨੀਆ ਤੁਸੀਂ ਲੈ ਸਕਦੇ ਹੋ because you are self employed, ਹੈ ਨਾ ਜੀ? ਉਹਦੇ ਵਿੱਚ ਕਈ ਵਾਰੀ ਕੁਐਸਚਨ ਆ ਜਾਂਦਾ ਕਿ ਬੰਦਾ ਆਪਣੇ ਆਪ ਨੂੰ ਸੈਲਫ ਇੰਪਲੋਇਡ ਨਹੀਂ ਸਮਝਦਾ, ਕਿਉਂਕਿ ਉਹਨਾਂ ਨੂੰ ਜ਼ਿਆਦਾਤਰ ਇਹਨਾਂ ਚੀਜ਼ਾਂ ਵਾਸਤੇ ਨਹੀਂ ਪਤਾ ਹੁੰਦਾ। ਤੇ ਜੇ ਤੁਸੀਂ 1099 ਤੇ ਹੋ, ਤਾਂ ਉਹਦੇ ਚੋਂ ਵੀ ਤੁਸੀਂ ਕਵਰਡ ਕੈਲੀਫੋਰਨੀਆ ਅਪਲਾਈ ਕਰ ਸਕਦੇ ਹੋ ਜੀ।
So I mean to say ਕਿ being a self employed person, so ਇਹਦੇ ਵਿੱਚ ਕਵਰਡ ਕੈਲੀਫੋਰਨੀਆ ਵੀ ਤੁਹਾਨੂੰ ਕਵਰ ਕਰਦੀ ਪਈ ਹੈ। ਸੋ ਬਹੁਤ ਸਾਰੇ ਲੋਕ ਸ਼ਾਇਦ ਇਹ ਇਨਫੋਰਮੇਸ਼ਨ ਤੋਂ ਵਾਂਝੇ ਨੇ, ਐਂਡ I believe ਕਿ ਇਸੇ ਤਰ੍ਹਾਂ ਹੀ ਆਪਾਂ ਇਹ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਸੋ ਮੈਂ ਭਾਜੀ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਕਵਰਡ ਕੈਲੀਫੋਰਨੀਆ ਦੀ ਸਰਟੀਫਾਈਡ ਏਜੰਸੀ ਹੋਣ ਦੇ ਨਾਤੇ ਕੀ ਬੈਨੀਫਿਟਸ ਇੱਦਾਂ ਦੇ ਨੇ ਜੋ ਤੁਸੀਂ ਆਪਣੇ ਕਲਾਇੰਟਸ ਨੂੰ ਪ੍ਰੋਵਾਈਡ ਕਰ ਸਕਦੇ ਹੋ, ਜੋ ਦੂਸਰੀ ਏਜੰਸੀਜ਼ ਤੋਂ ਨਹੀਂ ਮਿਲ ਸਕਦੇ ਉਹਨਾਂ ਨੂੰ?
ਠੀਕ ਹੈ ਜੀ। ਹਾਂਜੀ, ਬਿਲਕੁਲ ਜੀ। ਜਿਵੇਂ ਮੇਰਾ ਹਮੇਸ਼ਾ ਇਹ ਰਿਹਾ ਕਿ ਆਪਾਂ ਕਮਿਊਨਿਟੀ ਨੂੰ ਵੱਧ ਤੋਂ ਵੱਧ ਸਰਵਿਸ ਦੇ ਸਕੀਏ, ਉਹਨਾਂ ਦੇ ਵੱਧ ਤੋਂ ਵੱਧ ਹੈਲਪ ਕਰ ਸਕੀਏ, ਤੇ ਉਹਦੇ ਲਈ ਕੀ ਸੀਗਾ ਕਿ ਆਪਾਂ ਨੂੰ ਏਜੰਸੀ ਬਣਨਾ ਬਹੁਤ ਜ਼ਰੂਰੀ ਆ, because ਜਦੋਂ ਆਪਾਂ ਇੱਕ ਸਰਟੀਫਾਈਡ ਏਜੰਸੀ ਹੁੰਨੇ ਆ ਮਹਿਕਮੇ ਵੱਲੋਂ, ਜਿਵੇਂ ਕਵਰਡ ਕੈਲੀਫੋਰਨੀਆ ਹੈ, ਉਹਦੇ ਨਾਲ ਸਾਡੇ ਕੋਲ ਹੋਰ ਆਪਸ਼ਨਸ ਹੋ ਜਾਂਦੀਆਂ ਕਿ ਆਪਾਂ ਕਲਾਇੰਟ ਦੀ ਹੋਰ ਬਿਹਤਰ ਹੈਲਪ ਕਰ ਸਕਦੇ ਆ। ਕਿਉਂਕਿ ਜਿਵੇਂ ਆਪਾਂ ਹੁਣ ਲੈਟਸ ਸੇ ਕਿ ਤੁਸੀਂ ਸਿਰਫ ਏਜੰਟ ਨਾਲ ਕੰਮ ਕਰ ਰਹੇ ਹੋ, ਜ਼ਿਆਦਾਤਰ ਏਜੰਟ ਜਿਹੜੇ ਹੁੰਦੇ ਆ ਉਹ ਫੁੱਲ ਟਾਈਮ ਨਹੀਂ ਹੁੰਦੇ। ਹੁਣ ਜੋ ਆਪਾਂ ਇੰਸ਼ੋਰੈਂਸ ਦਾ ਕੰਮ ਕਰਦੇ ਹਾਂ, ਆਪਾਂ we are here full time. ਤੇ ਉਸ ਤੋਂ ਬਾਅਦ ਸਾਡਾ ਫੀਲਡ ਆਫਿਸ ਹੈ, ਤੁਸੀਂ ਕਦੇ ਵੀ ਸਾਡੇ ਕੋਲ ਇਨ ਪਰਸਨ ਆ ਸਕਦੇ ਹੋ। ਕਈ ਵਾਰੀ ਆਪਣੇ ਆਪਣੇ ਕਮਿਊਨਿਟੀ 'ਚ ਐਦਾਂ ਹੁੰਦਾ ਕਿ ਉਹਨਾਂ ਨੂੰ ਕੋਈ 1095 ਦਾ ਹੈਗਾ ਪ੍ਰਿੰਟ ਚਾਹੀਦਾ ਜਾਂ ਫਿਰ ਪ੍ਰੂਫ ਆਫ ਇੰਸ਼ੋਰੈਂਸ the print ਚਾਹੀਦਾ, ਉਹ ਵੀ ਨਹੀਂ ਉਹਨਾਂ ਕੋਲ ਅਵੇਲੇਬਲ ਹੁੰਦਾ, ਨਾ ਹੀ ਉਹਨਾਂ ਨੂੰ ਪਤਾ ਹੁੰਦਾ ਕਿ ਕਿੱਥੋਂ ਕਢਾਉਣਾ। ਉਹਦੇ ਲਈ ਵੀ ਤੁਸੀਂ ਸਾਡੇ ਫੀਲਡ ਆਫਿਸ 'ਚ ਆ ਸਕਦੇ ਹੋ। ਤੇ ਇਸੇ ਲਈ ਆਹ ਸਾਰਾ ਕੁਝ ਆਪਾਂ ਸਟੈਪ ਚੱਕਿਆ ਹੈ ਕਿ ਆਪਾਂ ਏਜੰਸੀ ਬਣਾਈਏ ਤੇ ਉਸ ਤੋਂ ਬਾਅਦ ਆਪਾਂ ਕਮਿਊਨਿਟੀ ਨੂੰ ਹੋਰ ਹੈਲਪ ਕਰ ਸਕੀਏ।
ਐਂਡ I believe ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਕਿ ਜਿੱਦਾਂ ਭਾਜੀ ਨੇ ਕਿਹਾ ਕਿ ਬਹੁਤ ਸਾਰੇ ਏਜੰਟਸ ਇਦਾਂ ਦੇ ਹੁੰਦੇ ਨੇ ਜੋ ਕਿ ਇਹ ਫੁੱਲ ਟਾਈਮ ਜੌਬ ਨਹੀਂ, it's just a part time job for them, so they are not responsible, they are not accountable for your questions, ਹੈ ਨਾ? ਸੋ ਤੁਸੀਂ ਇੱਥੇ ਆ ਕੇ ਅੰਮ੍ਰਿਤ ਇੰਸ਼ੋਰੈਂਸ ਸੋਲੂਸ਼ਨਸ ਵਿੱਚ ਆ ਕੇ ਭਾਜੀ ਕੋਲ, ਕ੍ਰਿਸ਼ਨ ਭਾਜੀ ਕੋਲ ਆ ਕੇ ਤੁਸੀਂ ਆਪਣੇ ਕੁਐਸਚਨ ਪੁੱਛ ਸਕਦੇ ਹੋ, and he is gonna be the responsible person and he is gonna be accountable for your needs. So ਇਸੇ ਨਾਲ ਹੀ ਭਾਜੀ, ਜਾਂਦੇ ਜਾਂਦੇ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਕਾਰ ਇੰਸ਼ੋਰੈਂਸ, ਆਟੋ ਇੰਸ਼ੋਰੈਂਸ ਤੇ home insurance related, health insurance related ਜੋ ਵੀ ਆਪਣੇ ਕੁਐਸਚਨਸ ਜਾਂ ਜੋ ਵੀ ਆਪਣੀ ਸੁਜੈਸ਼ਨਸ ਤੁਸੀਂ ਦੇਣਾ ਚਾਹੋਗੇ ਦਰਸ਼ਕਾਂ ਨੂੰ।
ਹਾਂਜੀ, ਬਿਲਕੁਲ ਜੀ। ਜਿਵੇਂ ਆਪਾਂ ਸ਼ੁਰੂ ਵਿੱਚ ਵੀ ਇਹੀ ਕਿਹਾ ਸੀਗਾ ਕਿ we are here to serve our community. ਜ਼ਰੂਰੀ ਨਹੀਂ ਹੈ ਕਿ ਤੁਸੀਂ ਸਾਡੇ ਕੋਲੋਂ ਪਾਲਿਸੀ ਲੈਣੀ ਹੈ ਜਾਂ ਫਿਰ ਇੰਸ਼ੋਰੈਂਸ ਲੈਣੀ ਹੈ। We are feel free, ਤੁਹਾਡਾ welcome ਹੈਗਾ। ਜੇ ਤੁਸੀਂ ਆਪਣੀ ਪਾਲਿਸੀ ਬਾਰੇ ਜਾਣਕਾਰੀ ਚਾਹੁੰਦੇ ਹੋ ਤਾਂ please call us, our office number 805-803-0181, ਤੇ ਤੁਸੀਂ ਇਹਦੇ ਤੇ ਡਾਇਰੈਕਟ ਫੋਨ ਕਰ ਸਕਦੇ ਹੋ ਤੇ we are here, we are waiting for your call to answer your help.
Thank you very much ਭਾਜੀ, thank you very much for your valuable time.
Thank you. Welcome.
Thanks for having us here. So ਇਸੇ ਨਾਲ ਹੀ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਇਦਾਂ ਦੀਆਂ ਹੋਰ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ, ਜਿੱਥੇ ਤੁਹਾਨੂੰ ਇੰਸ਼ੋਰੈਂਸਸ ਬਾਰੇ ਡਿਟੇਲ ਇਨਫੋਰਮੇਸ਼ਨ ਮਿਲੇਗੀ। ਸਾਡੇ ਨਾਲ ਹੀ ਅੰਮ੍ਰਿਤ ਇੰਸ਼ੋਰੈਂਸ ਨਾਲ ਜੁੜੇ ਰਹਿਣਗੇ ਕ੍ਰਿਸ਼ਨ ਭਾਜੀ। ਸੋ ਤੁਹਾਡੇ ਕੁਐਸਚਨਸ, ਤੁਹਾਡੀ ਸਾਰੀ ਨੀਡਸ ਆਨਸਰ ਦੇਣ ਲਈ ਹਮੇਸ਼ਾ ਅਸੀਂ ਪ੍ਰੈਜ਼ੈਂਟ ਰਵਾਂਗੇ। ਇਸੇ ਨਾਲ ਹੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ, thank you very much.
ਸਤਿ ਸ਼੍ਰੀ ਅਕਾਲ ਜੀ।